ਹਰ ਰੋਜ਼ ਅਸੀਂ ਸਟੂਡੀਓ ਦੇ ਵਿਹੜੇ ਦੇ ਅੰਦਰ ਬੈਠ ਕੇ ਰੋਜ਼ ਹੀ ਚਰਚਾਵਾਂ ਕਰਦੇ ਹਾਂ ਤੇ ਸਟੂਡੀਓ ਦੇ ਵਿਹੜੇ ਦੇ ਅੰਦਰ ਮੇਰੇ ਨਾਲ ਹੁੰਦੇ ਆ ਭੈਣ ਅਮਨ ਜੀ, ਤੇ ਅੱਜ ਵੀ ਭੈਣ ਅਮਨ ਜੀ ਮੇਰੇ ਨਾਲ ਹੀ ਨੇ ਤੇ ਉਹ ਚਿੱਟੇ ਰੰਗ ਦੀਆਂ ਕਲੀਆਂ ਨੂੰ ਦੇਖ ਰਹੇ ਆ ਤੇ ਨਾਲ ਮਹਿਕ ਲੈ ਰਹੇ ਆ, ਸੁਗੰਧੀਆਂ ਲੈ ਰਹੇ ਆ।
ਹੈਲੋ। ਬਹੁਤ ਸੋਹਣੀਆਂ ਲੱਗੀਆਂ, ਮੈਂ ਕਿ ਦੇਖ ਰਹੀ ਸੀ।
ਤੇ ਅੱਜ ਸਾਡੇ ਸਰੋਤੇ ਵੀ ਕਹਿੰਦੇ ਹੋਣੇ ਆ ਵੀ ਭੈਣਾਂ ਕਿੱਥੇ ਖੜੀਆਂ ਵਾ ਜਾ ਕੇ।
ਅੱਜ ਅਸੀਂ ਸੀਚੇਵਾਲ ਦੀ ਜਿਹੜੀ ਹੈ ਨਾ ਨਿਰਮਲ ਕੁਟੀਆ ਸੀਚੇਵਾਲ ਆ, ਉਹਦੀ ਬੈਕ ਸਾਈਡ ਤੇ ਨਾ ਧਰਮਪਾਲ ਜੀ ਹੁਣਾਂ ਦੀ ਨਰਸਰੀ ਆ, ਤੇ ਉਸ ਨਰਸਰੀ ਦੇ ਵਿੱਚ ਅੱਜ ਅਸੀਂ ਘੁੰਮ ਰਹੇ ਆ, ਖੁਦ ਵੀ ਬੂਟਿਆਂ ਨੂੰ ਦੇਖ ਰਹੇ ਆ, ਸੁਗੰਧੀਆਂ ਲੈ ਰਹੇ ਆ।
ਜੀ ਜੀ ਜੀ
ਤੇ ਤੁਹਾਡੇ ਲਈ ਸੁਗੰਧੀ ਤਾਂ ਨਹੀਂ, ਪਰ ਬੂਟਿਆਂ ਦੇ ਜਿਹੜੇ ਮਹਿਕ ਦੇ ਜਿਹੜੇ ਪੱਤੇ ਨੇ ਉਹਨਾਂ ਨੂੰ ਤੁਹਾਡੇ ਨਾਲ ਰੂਬਰੂ ਕਰ ਰਹੇ ਆ।
ਜੀ, ਬਿਲਕੁਲ
ਤੇ ਬੈਕ ਸਾਈਡ ਤੇ ਮੇਰੇ ਪਾਣੀ ਤਲਾਬ ਵਾਂਗੂ ਬਣਿਆ ਹੋਇਆ, ਮੈਂ ਨਹਾਉਣਾ ਨਹੀਂ ਵੈਸੇ।
ਬਿਲਕੁਲ, ਤਲਾਬ ਬਣਾਇਆ ਹੋਇਆ ਤੇ ਨਾਲ ਬੈਕ ਸਾਈਡ ਤੇ ਹੀ ਨਿਰਮਲ ਕੁਟੀਆ ਸੀਚੇਵਾਲ ਵੀ ਆ, ਸ਼ਾਇਦ ਤੁਹਾਨੂੰ ਥੋੜੀ ਦਿਸ ਰਹੀ ਹੋਊਗੀ ਰੁੱਖਾਂ ਦੇ ਵਿੱਚ ਦੀ।
ਸੀਚੇਵਾਲ ਵੀ, ਹਾਂ ਜ਼ਰੂਰ। ਤੇ ਅੰਦਰਲੀ ਨਰਸਰੀ ਦੀ ਵੀ ਗੱਲਬਾਤ ਕਰਾਂਗੇ ਵੀ ਉੱਥੇ ਕਿਹੜੇ ਕਿਹੜੇ ਬੂਟੇ ਆ, ਕਿਉਂਕਿ
ਤੇ ਜੀ, ਅੱਜ ਅਸੀਂ ਤੁਹਾਨੂੰ ਇਹ ਬਾਹਰ ਵਾਲੀ ਨਰਸਰੀ ਜਿੱਥੇ ਭਾਜੀ ਧਰਮਪਾਲ ਜੀ ਸੇਵਾ ਨਿਭਾਉਂਦੇ ਆ, ਤੇ ਉੱਥੇ ਅਸੀਂ ਤੁਹਾਨੂੰ ਅੱਜ ਬੂਟਿਆਂ ਦੇ ਨਾਲ ਦਿਖਾਵਾਂਗੇ, ਬੂਟਿਆਂ ਨਾਲ ਰੂਬਰੂ ਕਰਾਵਾਂਗੇ।
ਹਾਂਜੀ ਦੁਪਹਿਰ ਖਿੜੀ ਵੀ ਹੈਗੀ ਆ ਭੈਣੇ। ਹਾਂ, ਅੱਜ ਅਸੀਂ ਹੋ ਰਹੇ ਹਾਂ, ਕੱਲ ਨੂੰ ਤੁਹਾਨੂੰ ਵੀ ਕਰਾਵਾਂਗੇ।
ਤੇ ਇੱਥੇ ਦੁਪਹਿਰ ਖਿੜੀ ਵੀ ਆ ਜੀ। ਬਿਲਕੁਲ ਜੀ, ਤੇ ਬਹੁਤ ਹੀ ਜ਼ਿਆਦਾ ਵਧੀਆ ਦ੍ਰਿਸ਼ ਆ, ਇੱਥੇ ਆਣ ਕੇ ਮਨ ਨੂੰ ਸਕੂਨ ਬਹੁਤ ਮਿਲਿਆ।
ਪਤਾ ਨਹੀਂ ਲੱਗਾ ਟਾਈਮ ਦਾ। ਹਾਂ
ਬਾਕੀ ਭੈਣ, ਮਨ ਨੂੰ ਸਕੂਨ ਬਹੁਤ ਮਿਲਿਆ ਕਿਉਂਕਿ ਅੱਜ ਅਸੀਂ environment ਦੇ ਬਹੁਤ ਨੇੜੇ ਨਹੀਂ ਆ ਗਏ ਲੱਗਦੇ।
ਜੀ, ਬਿਲਕੁਲ ਬਿਲਕੁਲ। ਪਾਣੀਆਂ ਦੀ ਗੱਲ ਚੱਲਦੀ ਚੱਲਦੀ ਅਸੀਂ ਰੁੱਖਾਂ ਦੇ ਨੇੜੇ ਆ ਗਏ ਅੱਜ।
ਜੀ ਜੀ, ਬਿਲਕੁਲ ਬਿਲਕੁਲ। ਤੇ ਕਿੱਦਾਂ ਰੁੱਖਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਇੱਥੇ, ਛੋਟੇ ਪੌਦੇ ਜਿਹੜੇ ਉਹਨਾਂ ਨੂੰ ਸੰਭਾਲਿਆ ਜਾਂਦਾ ਤਾਂ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਜਾ ਕੇ ਲਗਾ ਸਕੀਏ।
ਹੂੰ ਬਿਲਕੁਲ ਜੀ ਬਿਲਕੁਲ।
ਜੀ
ਤੇ ਇਸੇ ਤਰ੍ਹਾਂ ਗੱਲਾਂ ਬਾਤਾਂ ਤੁਰਦੇ ਫਿਰਦੇ ਅਸੀਂ ਆਪ ਵੀ ਕਰਾਂਗੇ, ਤੁਹਾਡੇ ਨਾਲ ਵੀ ਸਾਂਝੀਆਂ ਕਰਾਂਗੇ।
ਜੀ ਤੇ ਜੀ
ਸੋ ਤੁਸੀਂ ਜਾਣਾ ਨਹੀਂ ਕਿਤੇ ਵੀ, ਜੁੜੇ ਰਹੋ ਅਵਤਾਰ ਰੇਡੀਓ ਦੇ ਪੇਜ ਦੇ ਨਾਲ, ਅਵਤਾਰ ਰੇਡੀਓ ਦੇ ਨਾਲ, ਤਾਂ ਜੋ ਤੁਹਾਡੇ ਨਾਲ ਅਸੀਂ ਗੱਲਾਂ ਬਾਤਾਂ ਵੀ ਕਰਦੇ ਰਹੇ ਹਾਂ, ਨਾਲ ਨਾਲ ਕੁਝ ਨਵਾਂ ਕਰਨ ਦੀ ਕੋਸ਼ਿਸ਼ ਦੇ ਵਿੱਚ ਤੁਸੀਂ ਸਾਡਾ ਸਹਿਯੋਗ ਦੇਣਾ।
ਬਿਲਕੁਲ ਜੀ, ਤੇ ਜੀ ਬਿਲਕੁਲ ਤੇ ਜੀ ਬਿਲਕੁਲ। ਤੇ ਇੱਕ ਪੇਜ ਫੇਸਬੁੱਕ ਦੇ ਉੱਤੇ 90.4 FM ਅਵਤਾਰ ਰੇਡੀਓ ਕੁਦਰਤ ਦੀ ਆਵਾਜ਼ ਸੰਗ ਜੁੜੇ ਰਹੋ।
ਜੀ, ਅਵਤਾਰ ਰੇਡੀਓ ਸੀਚੇਵਾਲ ਲਿਖ ਕੇ ਹੈ। ਜੀ ਜੀ ਜੀ।
ਤੇ ਨਾਲ ਦੀ ਨਾਲ ਇੱਕ YouTube ਦੇ ਉੱਤੇ ਵੀ, ਇੱਕ ਨਹੀਂ ਦੋ ਪੇਜ ਦੋਨਾਂ ਭੈਣਾਂ ਦੇ, ਇੱਕ ਭੈਣ ਅਮਨਦੀਪ ਕੌਰ ਥਿੰਦ ਜੀ ਦਾ ਇਸੇ ਨਾਮ ਦੇ ਨਾਲ ਹੀ, ਇਸੇ ਨਾਮ ਦੇ ਨਾਲ ਹੀ YouTube ਦੇ ਉੱਤੇ ਚੈਨਲ ਮਿਲ ਜੂਗਾ ਤੁਹਾਨੂੰ, ਤੇ ਦੂਸਰਾ ਚੈਨਲ ਜੀ RJ Kuljinder ਜੀ।
ਹੂੰ ਅਵਤਾਰ ਰੇਡੀਓ ਸੀਚੇਵਾਲ ਲਿਖ ਲਿਓ, YouTube ਤੋਂ ਤੁਹਾਨੂੰ ਮਿਲ ਜੂਗਾ, RJ Kuljinder ਦੇ ਨਾਲ।
ਤੇ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਆ ਕਿ ਅਸੀਂ ਆਪਣੇ ਸਰੋਤਿਆਂ ਨੂੰ ਕੁਦਰਤ ਦੇ ਨਾਲ ਜੋੜ ਸਕੀਏ ਤੇ ਨਾਲ ਦੀ ਨਾਲ ਰੂਬਰੂ ਕਰਾ ਸਕੀਏ ਕਿ ਬੂਟੇ ਜਿਹੜੇ ਪਾਲਣੇ ਬੜੇ ਔਖੇ ਆ, ਕਹਿਣਾ ਬਹੁਤ ਸੌਖਾ, ਇੱਕ ਬੀਜ ਨੂੰ ਵੱਡਾ ਕਰਨਾ ਬਹੁਤ ਔਖਾ ਜੀ।
ਹੂੰ ਬਿਲਕੁਲ, ਕਿਸੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਗੱਲਬਾਤ ਦੇ ਰਹੋ। ਹੂੰ ਘਰ ਦੇ ਵਿੱਚ ਬੱਚਾ ਹੀ ਦੇਖ ਲਓ, ਬੱਚੇ ਨੂੰ ਪਾਲਣਾ ਸੌਖਾ ਨਹੀਂ ਹੈ।
ਤੇ ਉਹ ਵੀ ਫ੍ਰੀ ਦੇ ਵਿੱਚ ਬੂਟੇ ਦੇ ਦੇਣੇ, ਉਹਦੇ ਤੋਂ ਮੈਂ ਕਹਿੰਦੀ ਵੱਡੀ ਸੇਵਾ ਹੋਰ ਕੋਈ ਹੈ ਹੀ ਨਹੀਂ ਹੈਗੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ ਬਿਲਕੁਲ
ਦਿਨ ਰਾਤ ਡੈਡੀਕੇਟ ਕਰਦੇ ਆ, ਦਿਨ ਰਾਤ ਲੱਗੇ ਰਹਿੰਦੇ ਆ। ਹੁਣ ਆਹ ਤਾਂ ਹੀ ਆ ਕਿ ਜਾਨਵਰ ਜਿਹੜੇ ਆ ਜ਼ਿਆਦਾ, ਜਿੱਦਾਂ ਅਵਾਰਾ ਗਾਵਾਂ ਆ ਹਨਾ, ਉਹ ਬੂਟਿਆਂ ਨੂੰ ਖਰਾਬ ਨਾ ਕਰਨ, ਉਹਦੇ ਲਈ ਲਾਇਆ ਹੋਇਆ।
ਜੀ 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 ਜੀ
ਬਾਕੀ ਦਰਵਾਜ਼ਾ ਤੇ ਬੰਨੇ ਬੰਨੇ ਜਿਹੜੀਆਂ ਉਹ ਇਦਾਂ ਹੀ ਬੂਟਿਆਂ ਦੇ ਹੀ ਜਾਲ ਬਣਾ ਕੇ ਕੀਤਾ ਗਿਆ ਆ ਕਿ ਤਾਂ ਜੋ ਸਾਡੇ ਬੂਟੇ ਜਿਹੜੇ ਉਹ ਬਚ ਸਕਣ।
ਜੀ ਬਿਲਕੁਲ ਜੀ ਜੀ, ਸੋ ਅੱਜ ਤੁਹਾਡੀ ਅਸੀਂ ਹੁਣ ਮੁਲਾਕਾਤ ਕਰਵਾਉਂਦੇ ਆ, ਜ਼ਿਆਦੀਆਂ ਗੱਲਾਂ ਨਹੀਂ ਕਰਦੇ, ਭਾਜੀ ਧਰਮਪਾਲ ਜੀ ਹੁਣਾਂ ਦੇ ਨਾਲ, ਜਿਹਨਾਂ ਨੂੰ ਕਿ ਅਮਨ ਭੈਣ ਧਰਮਰਾਜ ਵੀ ਕਹਿੰਦੇ ਆ।
ਜੀ, ਪਹਿਲਾਂ ਮੈਂ ਵੀ ਕਹਿੰਦੀ ਸੀ ਧਰਮਰਾਜ, ਪਰ ਨਹੀਂ, ਅਸਲ ਦੇ ਵਿੱਚ ਉਹਨਾਂ ਦਾ ਨਾਂ ਧਰਮਪਾਲ ਜੀ ਆ।
ਜੀ ਜੀ, ਪਾਲ ਜੀ ਨੇ। ਤੇ ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਤੇ ਨਾਲ ਦੀ ਨਾਲ ਉਹ ਸਾਨੂੰ ਦੱਸਣਗੇ ਕਿ ਬੂਟੇ ਕਿੱਦਾਂ ਲਾਉਂਦੇ ਆ ਉਹ ਤੇ ਕਿਹੜੇ ਕਿਹੜੇ ਬੂਟੇ ਸੀਚੇਵਾਲ ਪਿੰਡ ਦੇ ਵਿੱਚ ਤੁਹਾਨੂੰ ਫ੍ਰੀ 'ਚ ਮਿਲ ਸਕਦੇ ਆ ਨਰਸਰੀ 'ਚੋਂ, ਬਿਨਾਂ ਕਿਸੇ ਕੋਸਟ ਦੇ ਜਿਹੜਾ ਬੂਟਾ ਵਾ ਉਹ ਮਿਲ ਜਾਣਾ।
ਕਿਹੜੇ ਕਿਹੜੇ, ਹਾਂ, ਜਿਹੜੀ ਨਰਸਰੀ। ਹਾਂਜੀ ਹਾਂਜੀ। ਬਾਕੀ ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਕਿਉਂਕਿ ਉਹਨਾਂ ਦੇ ਬੀਜਾਂ ਦੇ ਲਈ ਜਾਂ ਕੋਈ ਕਰਨਾ ਚਾਹੁੰਦੇ ਹੋ, ਉਹ ਤੁਹਾਡੀ ਦਿਲੀ ਖੁਆਇਸ਼ ਹੈ ਕਿ ਤੇ ਉਵੇਂ ਕਿਉਂਕਿ ਜਿਹੜੀ ਇਹ ਸਰਕਾਰੀ ਨਰਸਰੀ ਹੈ, ਨਰੇਗਾ ਵਰਕਰ ਜਿਹੜੇ ਕੰਮ ਕਰਦੇ ਨੇ, ਇੱਕ ਬੂਟੇ ਦਾ 10 ਰੁਪਏ ਪ੍ਰਤੀ ਬੂਟੇ ਦੇ ਹਿਸਾਬ ਦੇ ਨਾਲ ਦਿੰਦੇ ਆ।
ਉਹ ਜੀ ਜੀ, ਦਿਲੀ ਖੁਆਇਸ਼। ਜੀ ਜੀ ਜੀ
ਬਾਕੀ ਤੁਸੀਂ ਆਪਣੀ ਸ਼ਰਧਾ ਦੇ ਮੁਤਾਬਿਕ ਦੇ ਸਕਦੇ ਹੋ, ਕਿਉਂਕਿ ਜਦੋਂ ਅਸੀਂ ਪਾਸਿਓਂ ਬੂਟਾ ਲੈਣ ਜਾਈਦਾ, ਬੜਾ ਮਹਿੰਗਾ ਮਿਲਦਾ ਆ, ਤੇ ਇੱਥੇ ਬੜੀ ਸਾਫ਼ ਤੇ environment ਦੇ ਵਿੱਚ ਤੇ ਲਗਾਤਾਰ ਦੇ ਨਿਗਰਾਨੀ ਦੇ ਵਿੱਚ ਬੂਟੇ ਪਾਲੇ ਜਾਂਦੇ ਆ।
ਜੀ ਜੀ ਜੀ,
ਤੇ ਤੁਸੀਂ ਬੂਟਿਆਂ ਨੂੰ ਲਾਓ ਤੇ ਆਪਣੇ ਘਰ ਦੇ ਵਿੱਚ ਵਾਤਾਵਰਨ ਸ਼ੁੱਧ ਬਣਾਓ।
ਬਿਲਕੁਲ। ਚਲੋ ਜੀ, ਤੇ ਹੁਣ ਸਾਡੇ ਸਰੋਤੇ ਕਹਿੰਦੇ ਹੁਣੇ ਆਪਸ 'ਚ ਹੀ ਗੱਲਾਂ ਕਰੀ ਜਾਂਦੇ ਆ, ਸਾਨੂੰ ਨਰਸਰੀ ਤਾਂ ਦਿਖਾਈ ਨਹੀਂ ਰਹੇ।
<laughs>
ਚਲੋ ਭੈਣ ਦਿਖਾਈਏ ਫਿਰ ਹੁਣ ਨਰਸਰੀ।
ਜ਼ਰੂਰ ਜ਼ਰੂਰ ਜੀ, ਜ਼ਰੂਰ। ਚਲੋ
ਜੀ ਚਲੋ ਦੇਖੋ ਫਿਰ ਸੀਚੇਵਾਲ ਦੀ ਨਰਸਰੀ।
ਤੇ ਪਹੁੰਚਣਾ ਜੀ ਉੱਥੇ ਹੁੰਦਾ।
ਜੀ
ਇਹ ਸਫਾਈ ਕਰਾਉਣ ਗਿਆ ਸੀ ਆਪਸੇ, ਕੋਈ ਬਾਹਰੋਂ ਆਈ ਸੀ ਕੋਈ ਇੱਥੇ ਨਰਸਰੀ ਵਿੱਚ,
ਨਹੀਂ ਆਇਆ ਕੌਣ ਸੀ? ਅੱਛਾ,
ਜੀ
ਤੇ ਉਹ ਜਦੋਂ ਅਸੀਂ ਦੇਖਿਆ ਤੇ ਉਹ ਬੜਾ ਹੈਰਾਨ ਜਿਹਾ ਹੋ ਗਿਆ, ਹੈ ਨਾ ਕੋਈ ਧਰਮਰਾਜ ਵੀ ਹੈਗਾ, ਜਿੱਦਾਂ ਬਾਣੀ 'ਚ ਉਹਦਾ ਧਰਮਰਾਜ ਜੋ ਲੇਖਾ ਮੰਗੇ ਕਿਆ ਮੁੱਖ
ਹਾਂ, ਧਰਮਰਾਜ।
ਜੀ ਜੀ
ਲੈ ਕੇ ਜਾਵੇਗਾ ਹਨਾ,
ਹਾਂ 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 ਹਾਂ,
ਜੀ
ਤੁਖਾਂ ਹੁੰਦੀਆਂ। ਤੇ ਉਹ ਬੜਾ ਹੈਰਾਨ, ਕਹਿੰਦੇ ਹੈ ਧਰਮਰਾਜ ਸਿਵਿਆਂ 'ਚ।
ਸਿਵਿਆਂ ਚ।
ਉਹ ਖੜੇ ਕਹਿੰਦੇ ਜੇ ਸਾਡੇ ਮੂੰਹਾਂ ਦੇਖ ਰਿਹਾ।
ਹਾਂ,
ਹੁਣ ਇਹਦਾ ਨਾਂ ਸਹੀ ਹੈਗਾ ਮੈਨੇ ਧਰਮਪਾਲ,
ਜੀ
ਧਰਮਪਾਲ ਆ, ਰਾਜ ਹੀ
ਤੇ ਪਰ ਅਸੀਂ ਧਰਮਪਾਲ ਤੋਂ ਧਰਮਰਾਜ ਬਣਾ ਲਿਆ।
ਜੀ ਜੀ
ਬਣਾਤਾ ਵਿਚਾਰੇ ਨੂੰ ਹਨਾ। ਚਲੋ ਧਰਮਰਾਜ ਸਿਵਿਆਂ ਚ ਹੁਣ ਤੇ ਬਾਹਰ, ਹੁਣ ਤੇ ਨਰਸਰੀ ਚ ਹੈ ਨਾ ਧਰਮਰਾਜ।
ਜੀ
ਵਾਕਿਆ ਸਹੀ ਗੱਲ ਹੈ, ਹੁਣ ਤਾਂ ਨਰਸਰੀ ਆਵੇ ਹੈਡਿਆ, ਇੱਥੇ ਕੋਈ ਵੀ ਆਵੇ ਹੀ।
ਹਾਂ, ਸਹੀ ਹੈ। ਆ ਤੁਸੀਂ ਅੰਗੂਰਾਂ ਦੀ ਵੱਲ ਕੱਟਤੀ।
ਉਹ ਆ ਕੀਤਾ
ਹਾਂ
ਆ ਵੱਲ ਕਰੋ ਕਰਦੀ ਅੰਗੂਰਾਂ ਲਈ। ਜਦੋਂ ਮੈਂ ਕਹਿ ਕੇ ਗਿਆ, ਮੈਂ ਕਿਹਾ ਅੰਗੂਰ ਲੱਗੇ ਆ, ਵੱਲ ਦਾ ਖਿਆਲ ਰੱਖੀ।
ਓ ਜਿਉਂਦਾ ਜਿਉਂਦਾ ਰਵੇ, ਜਿਉਂਦਾ ਰਹੇ, ਕੱਟਣ ਵਾਲਾ ਹੋਰ ਲਾ ਦੇਣੇ ਆਪਾਂ।
ਚਲੋ ਅੱਛਾ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਉਹ ਕਟਰ ਦੇ ਮੂਹਰੇ
ਇਹ ਜਾਂ ਲਾਈ ਸੀ ਨਾਲ ਨਾਲ
ਜੀ
ਸਹੀ ਹੈ, ਸਹੀ, ਬਹੁਤ ਸੋਹਣਾ ਬਣ ਗਿਆ ਉਹਦਾ ਨਾ, ਇਹ ਇੱਕ
ਤੇ
ਕਟਰ ਚਲਾਇਆ ਜੀ।
ਦੀਵਾਰ ਜੀ ਬਣ ਗਈ ਇਹ।
ਨਾਲੇ ਵਾਲਾਂ ਨੂੰ ਬਾਹਰ, ਨਾਲੇ ਅੰਗੂਰਾਂ ਦੀਆਂ ਵੇਲਾਂ ਇਹ ਪਹਿਲੋਂ ਤਾਰਾਂ ਦੇ ਨਾਲ ਨਾਲ ਚਲਾਈਆਂ ਸੀ ਚਾਰ ਸਵੇਰੇ ਅਸੀਂ।
ਅੱਛਾ ਅੱਛਾ।
ਤੇ ਇੱਕ ਵਾਰੀ ਖਾਨਪੁਰ ਨੂੰ ਗਏ ਸੀਗੇ ਤੇ ਉੱਥੋਂ ਨੀ ਦੂਜੇ ਹੁੰਦੇ ਆਪਣੇ
ਹਾਏ, ਆ ਕੀ ਆੜੂ?
ਜੀ
ਆੜੂ,
ਹਾਏ, ਇਹਨੂੰ ਲਾਓ ਡੰਡੇ ਡੁੰਡੇ, ਵਿਚਾਰੇ ਨੂੰ ਡਿੱਗ ਗਿਆ।
ਇਹਦੀ ਫੋਟੋ ਬਣਾ ਕੇ ਲਾਓ ਵੀਡੀਓ ਤੇ, ਦੇਖੋ ਸਾਡੇ ਬਾਬਾ ਜੀ ਦੇ ਆੜੂ ਵੀ ਫਲ ਇੰਨਾ ਵਾ ਚੱਕਿਆ ਨਹੀਂ ਜਾਂਦਾ।
ਨਹੀਂ, ਆਪਾਂ ਇੱਥੇ ਬਣਾ ਲੈਣਾ।
ਭਰਾ ਜੀ, ਤੇ ਆਪਣਾ ਸ਼ੁਭ ਨਾਮ ਦੱਸ ਦਿਓ ਸਰੋਤਿਆਂ ਨੂੰ ਤੇ ਨਾਲ
ਸਤਿ ਸ੍ਰੀ ਅਕਾਲ। ਧਰਮਪਾਲ ਜੀ, ਧਰਮਪਾਲ।
ਧਰਮਪਾਲ, ਅਸੀਂ ਧਰਮਰਾਜ ਕਹਿੰਦੇ ਰਹੇ ਅੱਜ ਤੱਕ।
ਧਰਮਪਾਲ। ਤੇ ਜੀ ਅੱਜ ਤੱਕ ਅਸੀਂ ਧਰਮਰਾਜ ਕਹਿੰਦੇ ਰਹੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ ਭਾਜੀ ਦਾ ਨਾਮ ਧਰਮਰਾਜ ਆ ਕਿ ਧਰਮਪਾਲ ਆ।
ਹਾਂ, ਧਰਮਪਾਲ ਆ ਨਾਂ, ਧਰਮਪਾਲ ਆ, ਧਰਮਪਾਲ ਆ।
ਹਾਂ,
ਜੀ, ਤੇ ਭਾਜੀ ਕਦੋਂ ਤੁਸੀਂ ਇਸ ਸੰਸਥਾ ਦੇ ਨਾਲ ਜੁੜੇ?
ਅਸੀਂ ਜੀ ਪਹਿਲੇ ਤਾਂ ਸੀਗੇ ਆਪਦੇ ਪਿੰਡ ਰਹਿੰਦੇ ਸੀ, ਸਾਡੇ ਮਾਤਾ ਪਿਤਾ ਨਿੱਕੇ ਹੁੰਦੇ ਮੁੱਕ ਗਏ ਸੀ।
ਜੀ
ਉੱਥੋਂ ਵੀ ਜਿੱਦਾਂ ਦਿਹਾੜੀ ਡੰਗ ਕਰਦੇ ਸੀ, ਗਰੀਬੀ ਸੀਗੀ ਅਸੀਂ।
ਜੀ
ਉਸ ਤੋਂ ਬਾਅਦ ਦਿਹਾੜੀ ਕਰਦੇ ਕਰਦੇ ਸਾਡੇ ਜਿੱਦਾਂ ਇੱਕ ਦਿਨ ਸੁਪਨਾ ਆਇਆ ਕਿ ਮੈਂ ਜਾਣਾ ਆਪਦੇ ਕਿਤੇ ਗੁਰਦੁਆਰੇ ਤੇ।
ਜੀ।
ਹੈਂ, ਦਿਹਾੜੀ ਕਰਦੇ ਆ, ਰਾਤ ਹੋ ਗਿਆ ਕਿ ਸਾਨੂੰ ਕੋਈ ਦਿਹਾੜੀ ਨਾ ਲੱਭੇ, ਜਿੱਦਾਂ ਮਤਲਬ ਕੋਈ ਕਿਰਾਇਆ ਨਹੀਂ ਲੱਭਦਾ ਸੀ।
ਪੂਰਾ ਦਿਨ ਨਿਕਲ ਗਿਆ।
ਜੀ।
ਹੂੰ।
ਚਾਚੇ ਨੂੰ ਆਪਦੇ ਕਿਹਾ ਕਿਰਾਇਆ ਦੇ ਦਿਓ, ਉਹ ਕਹਿੰਦੇ ਨਹੀਂ ਕਰਦੇ, ਸਾਡੇ ਤੁਹਾਡੇ ਲੜਨਗੇ ਸਾਡੇ, ਵੀ ਬੰਦਾ ਭਜਾ ਤਾ।
ਜੀ।
ਦੂਜੇ ਤੀਜੇ ਦਿਨ ਫਿਰ ਸੁਪਨਾ ਇੱਦਾਂ ਦਾ ਆਇਆ, ਜਿੱਦਾਂ ਅਸੀਂ ਸੁਪਨੇ ਦੇ ਵਿੱਚ ਦਿਹਾੜੀ ਚੱਲੇ ਹਾਂ।
ਜੀ।
ਹੂੰ।
ਦਿਹਾੜੀ ਦੇ ਵਿੱਚ ਦੀਵਾਨ ਲੱਗਿਆ ਬਹੁਤ ਤਕੜਾ, ਕੋਲ ਦੀ ਅਸੀਂ ਲੰਘਣ ਲੱਗੇ।
ਜੀ।
ਹੂੰ।
ਇੱਕ ਸੰਤ ਮਹਾਂਪੁਰਸ਼ ਬਹੁਤ ਤਗੜੇ,
ਜੀ।
ਹੂੰ।
ਜਿਵੇਂ ਦਾੜੀ ਘੱਟੋ ਘੱਟ ਫੁੱਟ 1.5 ਫੁੱਟ ਲੰਮੀ।
ਜੀ।
ਹੂੰ।
ਉਹਨਾਂ ਦਰਸ਼ਨ ਉਹਨਾਂ ਆਵਾਜ਼ ਮਾਰ ਲਏ, ਕਹਿੰਦੇ ਧਰਮਪਾਲ ਕਿੱਧਰ ਚੱਲੇ? ਮੈਂ ਕਿਹਾ ਜੀ ਅਸੀਂ ਦਿਹਾੜੀ ਚੱਲੇ ਹਾਂ।
ਜੀ।
ਉਹ ਕਹਿੰਦੇ ਆ ਜਾ ਇੱਧਰ ਆ ਜਾ।
ਜੀ।
ਹਾਂਜੀ, ਮੈਂ ਕਿਹਾ ਠੀਕ ਹੈ ਜੀ।
ਜੀ।
ਮੱਥਾ ਟੇਕਿਆ, ਕਹਿੰਦੇ ਅੰਦਰੋਂ ਫਲ ਫਲੂਲ ਲਿਆ ਵਰਤਾ ਦੇ ਤੂੰ।
ਅੱਛਾ ਜੀ।
ਵਰਤਾਇਆ, ਮੈਂ ਕਿਹਾ ਚੰਗਾ ਜੀ ਚੱਲਿਆ।
ਜੀ।
ਕਹਿੰਦੇ ਹੁਣ ਨਹੀਂ ਜਾਣਾ ਕਿਤੇ, ਇੱਥੇ ਰਹਿ।
ਜੀ।
ਸਾਡੇ ਚਾਚੇ ਨੇ ਕਹਿੰਦਾ ਚੱਲ, ਦੂਜੇ ਦਿਨ ਜਦੋਂ ਸੁਬਾਹ ਹੋਇਆ ਕਹਿੰਦਾ ਪੈਸੇ ਲੈ ਲਾ ਚੱਲ ਜਾ।
ਅੱਛਾ ਜੀ।
ਇਹ ਲੁਧਿਆਣੇ ਆ ਕੇ 7 ਸਾਲ ਮਤਲਬ ਰਿਹਾ ਸਾਈਕਲ ਮਾਰਕੀਟ 'ਤੇ।
ਅੱਛਾ।
ਸਾਡਾ ਵੀ ਅੰਗੁਲ ਵੀ ਵੱਢ ਹੋਇਆ ਇੱਕ, ਠੀਕ ਹੈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਲੁਧਿਆਣੇ ਆ ਕੇ ਫਿਰ ਆ ਗਿਆ ਇੱਥੇ ਦਾੜੀ ਲਿਆਏ ਪਿੰਡ, ਇੱਕ ਜ਼ਿਮੀਂਦਾਰ ਸਾਨੂੰ ਇੱਥੇ ਰੱਖਿਆ, 2 ਸਾਲ ਉਹਨਾਂ ਦੇ ਲਾਏ।
ਹੂੰ।
ਅੱਛਾ ਜੀ।
ਫਿਰ ਪਿੰਡ ਗਿਆ, ਫਿਰ ਉੱਥੋਂ ਮੈਂ ਮਨ ਆ ਗਿਆ, ਆ ਕੇ ਅਤੇ ਫਿਰ ਇੱਥੋਂ ਆ ਗਿਆ ਡੇਰੇ। ਡੇਰੇ ਤੋਂ ਆਪਾਂ ਜਦੋਂ ਆਏ ਆ 2021 'ਤੇ ਆਏ ਆ, ਉਦੋਂ ਫਿਰ ਅਸੀਂ ਨਹੀਂ ਗਏ।
ਜੀ।
3 ਸਾਲ ਮੈਂ ਕਿਸੇ ਮੋਟਰ 'ਤੇ ਜਿੱਦਾਂ ਬਾਬਾ ਜੀ ਨੂੰ ਦਾਨ ਕੀਤਾ, ਇਹ ਕੇਵਲ ਸਿੰਘ ਪੈੜੀ ਦਾਨ ਕੀਤੀ, ਉੱਥੇ ਚੱਲ ਗਏ।
ਜੀ।
ਉੱਥੋਂ ਅਸੀਂ ਸੇਵਾ ਕਰਦੇ ਰਹੇ, ਸਬਜ਼ੀ ਸੁਬਜ਼ੀ ਜਿੱਦਾਂ ਲਾਉਂਦੇ ਸੀ, ਹੋਰ ਫਸਲਾਂ ਬਾਗ ਵੀ ਲਾਏ ਸੀ, ਬੇਰੀਆਂ ਦਾ, ਅੰਬਾਂ ਦਾ, ਅਮਰੂਦ ਦੇ ਸਾਰੇ ਲਾਏ ਸੀ।
ਜੀ। ਜੀ।
ਉੱਥੋਂ ਵੀ ਬਾਬਾ ਜੀ ਕਹਿੰਦੇ ਆਪਾਂ ਨਰਸਰੀ ਬਣਾ ਲਈਏ। ਮੈਂ ਕਿਹਾ ਠੀਕ ਹੈ ਜੀ।
ਜੀ।
ਸਾਡੇ ਅਸੀਂ ਜਿੱਦਾਂ ਅੰਬ ਦੇ ਉੱਥੇ ਵੀ 500 ਬੂਟੇ ਅੰਬ ਦੇ ਲਾਏ, 500 ਅਮਰੂਦ ਦੇ ਲਾਏ, ਨਿੰਬੂਆਂ ਦੇ ਲਾਏ ਸੀ। ਬਾਬਾ ਜੀ ਦੇਖ ਕੇ ਤਾਂ ਬਹੁਤ ਖੁਸ਼ ਹੋ ਗਏ।
ਜੀ।
ਉਹ ਕਹਿੰਦੇ ਧਰਮਪਾਲ ਆਪਾਂ ਨਰਸਰੀ ਬਣਾ ਲਈਏ। ਮੈਂ ਕਿਹਾ ਠੀਕ ਹੈ ਜੀ। ਉੱਥੋਂ ਨਰਸਰੀ ਬਣਾਇਆ, ਨਰਸਰੀ ਬਣਾਉਂਦੇ ਆਏ ਸਾਨੂੰ ਅੱਜ ਤੱਕ ਹੋ ਗਿਆ 2024 ਚੱਲਦਾ ਵਾ।
ਹਾਂਜੀ।
ਹੂੰ।
ਬੂਟੇ ਦਾ ਸੇਵਾ ਕਰਦਾ ਇਹ।
ਕਿੰਨੇ ਸਾਲ ਹੋ ਗਏ ਭਾਜੀ?
ਸਾਨੂੰ 2021 'ਤੇ ਆਏ, ਪਹਿਲੇ ਆਏ ਆ।
2001 ਦੇ।
2001 ਦੇ 23 ਸਾਲ ਹੋ ਗਏ।
ਹਾਂ, 23 24 ਸਾਲ ਉਹ ਚਾਲੂ ਹੋ ਗਿਆ।
22 ਸਾਲ, ਹਾਂਜੀ। ਜੀ।
ਅਤੇ ਬੂਟੇ ਸੇਵਾ ਕਰੀ ਜਾਂਦੇ ਜਿੰਨਾ ਦੇਰ ਕਰਾ ਸਕਦੇ ਆ ਸੰਤ ਮਹਾਂਪੁਰਸ਼ ਬਾਬਾ ਬਲਬੀਰ ਸਿੰਘ, ਉਦਾਂ ਦੇਰ ਕਰਦੇ ਆ
ਜੀ। ਜੀ।
ਹੂੰ।
ਜਦੋਂ ਤਾਈਂ ਕਿਸਮਤ।
ਸ਼ੁਰੂਆਤ 'ਚ ਕਿਹੜੇ ਕਿਹੜੇ ਬੂਟੇ ਤਿਆਰ ਕੀਤੇ ਸੀ?
ਅਸੀਂ ਜੀ ਤਕਰੀਬਨ ਅੰਬ ਦੇ ਅਤੇ ਜਾਮਨਾਂ ਦੇ ਅਤੇ ਆਪਣੇ ਚਕਰੇਸੀਆ ਦੇ ਬੂਟੇ, ਬਹੇੜੇ ਦੇ, ਅਰਜਨ ਦੇ, ਇਹ ਬੂਟੇ ਤਕਰੀਬਨ ਤਿਆਰ ਕੀਤੇ ਸੀ ਅਸੀਂ ਅੰਬਾਂ ਦੇ।
ਇਹ ਬੂਟੇ ਅੰਬਾਂ ਦੇ ਕਲਮਾਂ ਲਾਈਆਂ ਕਿੱਦਾਂ ਕਿ?
ਜੀ।
ਨਹੀਂ, ਕਲਮ ਨਹੀਂ ਲਾਇਆ ਸੀ, ਗਟਕਾਂ ਤੇ ਲਾਏ। ਬਾਬਾ ਜੀ ਦਾ ਇੰਨਾ ਕਿਰਪਾ ਸੀ, ਜੇ ਇਹ ਚੀਜ਼ ਬੂਟੇ ਤਿਆਰ ਕਰਦੇ ਉਹ 2 ਸਾਲਾਂ ਦੇ, 3 ਸਾਲਾਂ ਸਾਲ ਤੇ ਬੂਟੇ ਫਲ ਦੇ ਜਾਂਦੇ ਸੀ।
ਹਾਂ। ਜੀ।
ਜੀ।
ਸੰਗਤਾਂ ਹਮੇਸ਼ਾ ਲੈ ਆ ਕੇ ਲਾਉਂਦੇ ਰਹੇ, ਖੁਸ਼ ਹੋ ਕੇ ਲੈ ਜਾਂਦੇ ਸੀ। ਜਿਹੜਾ ਬੰਦਾ ਲੈ ਆ ਕੇ ਲਾਏ ਆ, ਸਾਰੇ ਇਹੀ ਕਹਿੰਦੇ, ਬਾਬਾ ਜੀ ਫਲ ਬਹੁਤ ਲੱਗਦੇ ਤੁਹਾਡੇ, ਲੈ ਜਾਂਦੇ ਆ।
ਹੂੰ।
ਜੀ।
ਖੁਸ਼ ਹੋ ਕੇ ਅਗਲੇ ਲੈ ਜਾਂਦੇ ਆ, ਬੂਟੇ ਤਿਆਰ ਕਰਦੇ ਆ। ਬਾਕੀ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਆ, ਜਿੰਨੇ ਬੂਟੇ ਲੈ ਕੇ ਜਾਣੇ ਆ,
ਜੀ।
ਹੂੰ।
ਸੁਕਾਉਣੇ ਨਹੀਂ, ਪਾਲਣੇ ਆ। ਇੱਕ ਬੂਟੇ ਦਾ ਇੱਕ ਰੁੱਖ ਸੌ ਸੁੱਖ।
ਬਿਲਕੁਲ।
ਠੀਕ ਹੈ।
ਬਿਲਕੁਲ।
ਜੇ ਬੂਟੇ ਹੋਊਗਾ ਤਾਂ ਆਪਣਾ ਸੁੱਖ ਸ਼ਾਂਤੀ ਮਿਲੂਗੀ।
ਜੀ।
ਬਿਲਕੁਲ ਬਿਲਕੁਲ ਬਿਲਕੁਲ।
ਵਾਤਾਵਰਨ ਸ਼ੁੱਧ ਹੋਊਗਾ।
ਬਿਲਕੁਲ ਜੀ।
ਲੰਮੀ ਉਮਰ ਵਾਲੇ ਕਿਹੜੇ
ਜੀ।
ਹਾਂ, ਲੰਮੀ ਉਮਰ ਜਿੱਦਾਂ ਬੋਹੜ ਹੋਇਆ, ਪਿੱਪਲ ਹੋਇਆ, ਬਹੇੜੇ ਹੋਏ, ਪਿਲਕਣ ਹੋਇਆ, ਇਹ ਲੰਮੀ ਉਮਰ ਤੇ ਲਿਆ ਕੇ ਲਾ ਦਈਏ, ਪਾਣੀ ਨਾ ਪਾਏ ਤਾਂ ਉਹਨੇ ਤਾਂ ਗਰਮੀ ਦੇ ਨਾਲ ਹੀ ਜਿੱਦਾਂ ਧਰਤੀ ਗਰਮ ਹੋਈ ਜਾਂਦੀ, ਉਹਦੇ ਨਾਲ ਸੁੱਕ ਜਾਣਾ ਵਾ।
ਕਿਹੜੇ ਬੂਟੇ ਆਪਣੇ ਕੋਲ ਇੱਥੇ ਹੁਣ? ਸੁੱਕ ਜਾਣਾ, ਹਾਂਜੀ ਹਾਂਜੀ।
ਸੁੱਕ ਜਾਣਾ।
ਜਿਹੜੇ ਬੂਟੇ ਆਪਾਂ ਇੱਥੇ ਤਿਆਰ ਕਰਦੇ, ਪਾਣੀ ਲਾਈ ਜਾਂਦੇ, ਫੁਆਰੇ ਲੱਗੇ ਆ ਜੀ,
ਜੀ।
ਜੀ।
ਉਹ ਹੁਣ ਇਕੱਠੇ ਠੰਡੇ ਹੋਏ ਆ।
ਜੀ।
ਹੂੰ।
ਸਹੀ ਮੈਨੇ ਇਹਦਾ ਜਿਹੜਾ ਲਾਉਣ ਦਾ ਸਮਾਂ ਹੈ ਬਰਸਾਤ ਦਾ ਵਾ, ਸਾਉਣ ਭਾਦੋਂ ਦੇ,
ਜੀ ਜੀ।
ਸਾਉਣ ਭਾਦੋਂ।
ਕਿਉਂ ਉਦੋਂ ਮੀਂਹ ਪੈਂਦੇ ਹੁੰਦੇ ਆ, ਧਰਤੀ ਠੰਡੀ ਹੁੰਦੀ ਹੈ ਜੀ, ਜਿਹੜੇ ਬੂਟੇ ਲਾਤੇ ਉਹੀ ਜੜ ਜਾਣੇ ਆ।
ਜੀ।
ਜੜ ਜਾਣੇ, ਸਹੀ ਗੱਲ।
ਠੀਕ ਹੈ।
ਹਾਂਜੀ।
ਇੱਕ ਬੂਟੇ ਲਾਉਣ ਵਾਲਿਆਂ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਲਾਉਣ ਲੱਗੇ ਪਹਿਲੇ ਨੰਬਰ ਤਾਂ ਲਿਫਾਫਾ ਨਾ ਸਿੱਟਿਆ ਕਰੋ।
ਹੂੰ। ਹੂੰ।
ਲਿਫਾਫੇ ਆ ਤੇ ਬੋਰੇ 'ਤੇ ਪਾ ਕੇ ਅਤੇ ਕਿਤੇ ਨੱਪ ਦਿਓ ਜਾਂ ਉਹਨੂੰ ਅੱਗ ਲਾ ਦਿਓ।
ਹੂੰ।
ਠੀਕ ਹੈ ਜੀ।
ਹੂੰ। ਹੂੰ।
ਅਤੇ ਦੂਜਾ ਜੀ, ਬੂਟੇ ਆ ਘੱਟੋ ਘੱਟ ਆਪਾਂ 1.5 ਫੁੱਟ ਡੂੰਘਾ ਲਾਉਣਾ ਚਾਹੀਦਾ, ਕਿਉਂਕਿ ਇਹ ਜਦੋਂ ਦਰਖਤ ਹੁੰਦਾ ਵਾ, ਹਨੇਰੀ ਆਉਂਦੀ ਆ ਤਾਂ ਬੂਟੇ ਪਲਟ ਜਾਂਦੇ ਆ।
ਜੀ। ਹੂੰ।
ਆਪਾਂ ਨੂੰ ਪਾਲਦੇ ਰਹਿੰਦੇ, ਆਪਾਂ ਨੂੰ ਦੁੱਖ ਬੜਾ ਹੁੰਦਾ।
ਜੀ।
ਠੀਕ ਹੈ ਜੀ।
ਬਿਲਕੁਲ ਬਿਲਕੁਲ। ਹੂੰ।
ਇਹ ਹੁਣ ਡੂੰਘਾਈ ਜਿੰਨੀ ਡੂੰਘੇ ਬੂਟੇ ਲਾਈਏ ਉਨੇ ਫਾਇਦਾ। ਇੱਕ ਤਾਂ ਆਪਾਂ ਕਈ ਵਾਰੀ ਪਾਣੀ ਨਹੀਂ ਪਾਉਂਦੇ ਆ,
ਜੀ ਜੀ ਜੀ। ਹੂੰ।
ਬਿਲਕੁਲ।
ਉਹ ਜਿੰਨਾ ਡੂੰਘਾ ਲਾਏ ਹੋਣੇ ਉਹਦਾ ਉਹਨੇ ਆਪ ਹੀ ਖਿੱਚ ਲੈਣਾ ਪਾਣੀ
ਹੂੰ।
ਸਹੀ, ਸਹੀ।
ਸਲਾਬ ਨੇ। ਅਤੇ ਜੇ ਆਪਾਂ ਉੱਤੇ ਲਾਈ ਰੱਖਣੇ, ਉਹਨੇ ਆਪਣੇ ਆਸਰੇ ਹੋ ਜਾਣਾ, ਆਪਾਂ ਪਾਣੀ ਨਹੀਂ ਪਾਉਣਾ, ਬੂਟੇ ਤਾਂ ਸੁੱਕਣਾ ਹੀ ਸੁੱਕਣਾ।
ਜੀ ਜੀ ਜੀ।
ਬਿਲਕੁਲ ਜੀ,
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਜੀ ਜੀ ਜੀ।
ਬਾਕੀ ਬੱਚਿਆਂ ਨੂੰ ਜਿੰਨਾ ਵੀ ਪਾਲਣਾ, ਜਿਵੇਂ ਆਪਾਂ ਬੱਚੇ ਪਾਲਦੇ ਆ, ਉਨੇ ਇਹਨੂੰ ਪਾਲਣਾ ਚਾਹੀਦਾ।
ਹੂੰ।
ਜੀ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਮੈਂ ਦੇਖਿਆ ਜਿੱਦਾਂ ਹੁਣ ਧੀਆਂ ਪੁੱਤਾਂ ਨੂੰ ਜ਼ਿਆਦਾ ਸੋਚਦੇ ਆ, ਦਰਖਤਾਂ ਦਾ ਘੱਟ ਸੋਚਦੇ ਆ।
ਹੂੰ।
ਬਿਲਕੁਲ।
ਪਰ ਇਹਨਾਂ ਨੂੰ ਜਿੱਥੇ ਆਪਾਂ ਲਾਤੇ ਆ, ਉੱਥੇ ਇਹਨਾਂ ਨੇ ਰਹਿਣਾ ਵਾ।
ਹੂੰ।
ਜੇ ਆਪਾਂ ਛਾਵੇਂ ਜਾ ਕੇ ਬੈਠੇ, ਇਹਨਾਂ ਨਾ ਨਹੀਂ ਕਰਨਾ।
ਜੀ।
ਹੂੰ।
ਨਹੀਂ ਕਰਨਾ।
ਜਿਹੜੇ ਆਪਣੇ ਧੀਆਂ ਪੁੱਤਰ ਆਪਾਂ ਜਾ ਕੇ ਧੁੱਪਿਓ ਆ ਕੇ ਆਪਾਂ ਬੱਚੇ ਦੇ ਛਾਵੇਂ ਬਹਿ ਆਈਏ, ਉਹਨਾਂ ਪਰੇ ਹੋ ਜਾਣਾ, ਕਹਿਣਾ ਮੈਂ ਪਰੇ ਹੋਣਾ
ਹੂੰ।
ਜੀ।
ਹੈਂ, ਛਾਵੇਂ ਨਹੀਂ ਬਹਿਣਾ।
ਹੂੰ।
ਜੀ।
ਇਹਨਾਂ ਵਿਚਾਰੇ ਜਿੱਥੇ ਗੱਡਤਾ ਉੱਥੇ ਲੈ ਜਾਨਵਰ ਪੰਛੀ ਜਿੰਨੇ ਆ, ਪਸ਼ੂ ਪੰਛੀ ਸਾਰੇ ਨਜ਼ਾਰੇ ਲੈਂਦੇ ਆ।
ਜੀ।
ਜੀ ਜੀ।
ਆਪਾਂ ਵੀ ਇਹ ਜੀਵਨ ਮਰਨ ਤੱਕ ਆਪਣਾ ਸਾਥੀ ਹੈ ਇਹ।
ਜੀ। ਤੇ ਭਾਜੀ, ਤੁਹਾਡਾ ਪੁਰਾਣਾ ਪਿੰਡ ਕਿਹੜਾ, ਉਹ ਵੀ ਦੱਸ ਦਈਏ।
ਠੀਕ ਹੈ। ਸਾਡਾ ਜੀ ਜ਼ਿਲ੍ਹਾ ਗੋਂਡਾ, ਪਿੰਡ ਰਣਜੀਤਪੁਰਾ। ਠੀਕ ਹੈ ਜੀ, ਅਸੀਂ ਉੱਥੋਂ ਦੇ ਆਏ ਹੋਏ ਹਾਂ।
ਪ੍ਰਾਂਤ ਕਿਹੜਾ ਭਾਜੀ?
ਹਾਂਜੀ।
ਗੋਂਡਾ ਜਿਹੜਾ ਜ਼ਿਲ੍ਹਾ ਹੈ, ਇਹ ਕਿੱਥੇ ਪੈਂਦਾ?
ਗੋਂਡਾ ਯੂਪੀ ਤੇ ਪੈਂਦਾ ਜੀ।
ਯੂਪੀ।
ਯੂਪੀ 'ਚ ਪੈਂਦਾ।
ਯੂਪੀ ਤੇ ਜੀ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਤੇ ਹੁਣ ਇਸ ਟਾਈਮ ਕਿਹੜੇ ਕਿਹੜੇ ਬੂਟੇ ਆਪਣੇ ਕੋਲ ਇੱਥੇ ਹੈਗੇ ਹੁਣ ਦੀ ਘੜੀ 'ਚ?
ਸਾਡੇ ਕੋਲ ਜੀ ਇਸ ਟਾਈਮ
ਕਿੱਦਾਂ ਹੁੰਦੇ ਪਾੜ ਕੇ ਲਾਉਂਦੇ ਨੇ?
ਵੱਡੇ ਡਰਮ ਤੇ ਵੱਧ ਤੋਂ ਵੱਧ 4 ਦਿਨ ਕੱਟ ਜਾਂਦੇ, ਪਾਣੀ ਤਾਂ ਲਾਜ਼ਮੀ ਪਾਉਣਾ ਹੀ ਪੈਣਾ ਵਾ।
ਹੂੰ
ਜੀ।
ਤੇ ਹੁਣ ਤਾਂ ਵੱਡੇ ਨਰਸਰੀਆਂ ਤੇ ਵਧੀਆ ਵਧੀਆ ਬੂਟੇ ਆਉਂਦੇ ਆ, ਉਹ ਤਾਂ ਉੱਥੇ ਹੀ ਮਿਲਣੇ ਆ ਬੂਟੇ, ਜੇ ਗਮਲੇ ਗੁਮਲੇ ਲਾਉਣ ਵਾਲੇ।
ਹੂੰ।
ਆਪਣੇ ਕੋਲ ਇੱਦਾਂ ਦੇ ਬੂਟੇ ਨਹੀਂ ਆਉਂਦੇ।
ਉੱਦਾਂ ਫਿਰ ਵੀ ਕਿਹੜੇ ਕਿਹੜੇ ਲਾ ਸਕਦੇ ਆਪਾਂ ਛੱਤ ਦੇ ਉੱਤੇ?
ਲਾਉਣ ਵਾਲੇ ਦੇ ਅੰਬ ਵੀ ਮਿਲ ਜਾਂਦੇ ਆ ਨਰਸਰੀਆਂ ਤੇ, ਲੀਚੀਆਂ ਮਿਲ ਜਾਂਦੀਆਂ, ਹੋਰ ਕਈ ਫਲਾਂ ਅੰਬ ਕਿਸਮ ਕਿਸਮ ਦੇ ਮਿਲ ਜਾਂਦੇ ਆ, ਅਮਰੂਦ ਮਿਲ ਜਾਂਦੇ ਆ ਛੋਟੇ ਸਾਈਜ਼ ਦੇ, ਆਲੂ ਬੁਖਾਰੇ ਮਿਲ ਜਾਂਦੇ ਆ,
ਹੂੰ ਹੂੰ। ਅਮਰੂਦ, ਨਿੰਬੂ ਹਨਾ। ਹੂੰ ਹੂੰ। ਜੀ।
ਸੰਤਰਾ ਮਿਲ ਜਾਂਦਾ,
ਅੰਗੂਰ ਦੇ ਮਿਲ ਜਾਂਦੇ ਆ, ਹਰ ਇੱਕ ਤਰ੍ਹਾਂ ਬੂਟੇ ਮਿਲਦੇ ਮਿਲਦੇ ਆ ਜੀ, ਇਹ ਮਰਜ਼ੀ ਲਿਆਓ,
ਹਾਂ।
ਕਿੰਨੂ ਵੀ, ਸੰਤਰਾ ਵੀ।
ਪਰ ਆਪਣੇ ਕੋਲ ਨਹੀਂ ਆਉਂਦੇ ਜੀ ਇਸ ਟਾਈਮ।
ਠੀਕ ਆ ਜੀ, ਠੀਕ ਆ ਜੀ। ਆਪਣੇ
ਕਿਉਂਕਿ ਕਈ ਵਾਰੀ ਅਗਲਾ ਆਉਂਦਾ, ਸੰਗਤ ਆਉਂਦੀ ਹੈ ਕਿ ਸਾਨੂੰ ਕਿੰਨੂ ਦੇ ਦਿਓ ਜਾਂ ਸੰਤਰੇ ਦੇ ਦਿਓ, ਚੀਕੂਆਂ ਦੇ ਬੂਟੇ ਦੇ ਦਿਓ।
ਹੂੰ
ਅਸੀਂ ਕਹਿੰਦੇ ਸਾਡੇ ਕੋਲ ਨਹੀਂ ਹੈ ਜੀ ਇਹ ਚੀਜ਼ ਹੈਗੇ, ਉਹ ਲੈ ਆਓ ਤੁਸੀਂ।
ਹੂੰ।
ਠੀਕ ਹੈ ਜੀ।
ਜੀ ਜੀ ਜੀ।
ਅਗਲਾ ਕਹਿੰਦਾ ਬਾਬਾ ਜੀ ਤੁਸੀਂ ਕਿ ਲੁਕੋ ਕੇ ਰੱਖੇ ਹੋਣੇ, ਲੁਕਾਉਣ ਦਾ ਸਾਨੂੰ ਲੁਕੋ ਕੇ ਕੀ ਕਰਨਾ ਇਹ,
ਸਹੀ ਗੱਲ ਹੈ
ਸਹੀ ਗੱਲ ਆ, ਅਸੀਂ ਤਾਂ ਵੰਡਣ ਵਾਸਤੇ ਲਾ ਦੇ।
ਕਿੱਥੇ ਲੈ ਜਾਣਾ? ਵੰਡਣਾ ਤੇ ਸੰਗਤਾਂ ਨੂੰ ਹੈ,
ਬਸ ਬਣਨਾ ਹੀ ਆ।
ਹੂੰ।
ਅੱਜ ਵੰਡਣੀ ਹੈ, ਕੱਲ੍ਹ ਨੂੰ ਵੰਡਣੀ ਹੈ, ਵੰਡਣਾ ਪੈਣਾ ਵਾ।
ਜੀ।
ਕਿਉਂ ਰੱਖੇ ਉਹ ਚੀਜ਼ ਰੱਖਣ ਵਾਲੀ ਚੀਜ਼ ਨਹੀਂ ਹੁੰਦਾ ਨਾ,
ਜੀ ਜੀ ਜੀ।
ਬਿਲਕੁਲ।
ਹੂੰ।
ਜੇ ਲੱਗ ਜਾਊਗਾ ਕਿਤੇ ਫਾਇਦੇ ਹੋਣਾ।
ਜੀ।
ਠੀਕ ਹੈ ਜੀ।
ਜੀ ਜੀ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਜੀ।
ਵਾਹਿਗੁਰੂ,
ਤੋ ਬਸ ਬਹੁਤ ਬਹੁਤ ਤੁਹਾਡਾ ਧੰਨਵਾਦ
ਕੁਲਜਿੰਦਰ ਜੀ।
ਧੰਨਵਾਦ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।
ਧਰਮਪਾਲ ਭਰਾ ਜੀ, ਤੁਸੀਂ ਬਹੁਤ ਹੀ ਵੱਡਾ ਯੋਗਦਾਨ ਪਾ ਰਹੇ ਆ ਇਸ ਵਾਤਾਵਰਨ ਨੂੰ ਬਚਾਉਣ ਦੇ ਵਿੱਚ, ਕਿਉਂਕਿ ਬੂਟੇ ਲਾਉਣੇ, ਪਾਲਣੇ, ਵੱਡੇ ਕਰਨੇ
ਚਲੋ ਮਹਾਂਪੁਰਸ਼ ਜਿੰਨੀ ਦੇਰ ਸੇਵਾ ਕਰਾਉਂਦੇ ਕਰੀ ਜਾਂਦੇ,
ਜੀ ਜੀ ਜੀ।
ਬੜੀ ਔਖੀ ਗੱਲ ਹੁੰਦੀ ਆ।
ਬਾਕੀ ਸੰਗਤਾਂ ਦੇ ਜੇ ਸੰਗਤ ਸਾਡੇ ਨਾਲ ਲੱਗੀ ਹੈ, ਉਹਨਾਂ ਦੇ ਸਹਿਯੋਗ ਨਾਲ
ਜੀ।
ਹੂੰ
ਆ ਸਿਗਾਰਾ ਸਿੰਘ ਲੱਗੇ ਆ ਸਾਡੇ ਨਾਲ।
ਹੂੰ।
ਠੀਕ ਹੈ, ਇਹ ਸੀਚੇਵਾਲ ਦੇ ਆ,
ਜੀ।
ਜੀ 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 ਜੀ।
ਇਹ ਸਾਡੇ ਸਾਥ ਬਥੇਰੇ ਦਿੰਦੇ ਆ।
ਜੀ।
ਸਾਥ ਬਥੇਰਾ ਦਿੰਦੇ। ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਡਿਊਟੀ ਕਰਦੇ ਨੇ ਉਹਨਾਂ ਨੂੰ?
ਇਹ ਹੋ ਗਿਆ 4-5 ਸਾਲ ਹੋ ਗਿਆ ਜੀ।
ਮੈਂ ਚੱਕਵਾ ਚਦਾ ਹੀ ਆ।
ਜੀ।
4-5 ਸਾਲ। ਜਦੋਂ ਟਾਈਮ ਲੱਗਦਾ ਉਦੋਂ ਆ ਜਾਂਦੇ ਆ ਨਾ।
ਹਾਂ, ਹੁਣ ਇਹ
ਜੀ।
ਬਿਲਕੁਲ।
ਛੁੱਟੀ ਹੈ ਤਾਂ ਵੀ ਮੇਰੇ ਕੋਲ ਹੀ ਸਮੇਂ ਤੇ ਆਇਆ ਹੈ।
ਠੀਕ ਹੈ, ਠੀਕ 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 ਹੈ।
ਹਾਂ, ਸਾਨੂੰ ਦਿਹਾੜੀ ਦਾ ਇੱਦਾਂ ਹੈ ਨਹੀਂ, ਉਹ ਤਾਂ ਮਿਲਦੇ 100 ਦਿਨ ਹੈ,
ਹਾਂ।
ਜੀ।
ਪਰ ਸਾਨੂੰ ਦਿਹਾੜੀ ਦਾ ਨਹੀਂ, ਸਾਨੂੰ ਬੂਟੇ ਦਾ ਚਾਅ ਇੰਨਾ ਵਾ।
ਬੂਟੇ ਦੀ ਚਾਹ ਵਾ, ਸਾਡਾ ਬੂਟਾ
ਹੂੰ।
ਠੀਕ ਹੈ ਕਿ ਬੂਟੇ ਵੱਧ ਤੋਂ ਵੱਧ ਤਿਆਰ ਹੋਏ।
ਦਾ ਸੁੱਕ ਗਿਆ।
ਹੁਣ ਮੈਂ ਸੁਬਾਹ ਤੋਂ ਲੱਗਿਆ, ਉਹ ਪਰੇ ਕਟਾਈ ਕਿਤੇ ਆ,
ਜੀ।
ਜੀ।
ਝਾੜੂ ਮਾਰਿਆ ਵਾ, ਪਾਣੀ ਛਿੜਕਿਆ ਵਾ ਸਾਡਾ
ਜੀ।
ਆ ਤੁਸੀਂ ਕੰਧ ਬਣਾਤੀ ਆ?
ਬਸ। ਹਾਂ, ਕੰਧ ਬਹੁਤ ਵਧੀਆ ਹੈ।
ਕਿਹੜੇ ਕਿਹੜੇ ਬੂਟਿਆਂ ਨਾਲ ਲਾਏ?
ਇਹ ਜਿੱਦਾਂ ਬੇਈਆਂ ਦਰਿਆਵਾਂ ਦੇ ਕੰਢੇ ਕਿਤੇ ਲੱਗ ਜਾਂਦਾ ਤਾਂ ਹਰਿਆਲੀ ਬਹੁਤ ਆ ਇਹ।
ਬਿਲਕੁਲ।
ਕਿਹੜੇ?
ਇੱਕ ਤੇ ਬੇਈਆਂ ਦਰਿਆਵਾਂ ਦੇ ਕੰਢੇ ਇਹ ਮਤਲਬ ਖੁਰਦੇ ਆ, ਉਹ ਨਹੀਂ ਖੁਰਨਗੇ, ਦੂਜੀ ਹਰਿਆਲੀ ਫੁੱਲ ਵੀ ਲੱਗਦੇ ਆ।
ਜਿੱਦਾਂ ਬਾਬਾ ਜੀ ਕਹਿੰਦੇ ਜੇ ਦਰਿਆ ਤੇ ਦਰਖਤ ਹੋਵੇ, ਦਰਿਆ ਢਾਹ ਨਹੀਂ ਲਾਉਂਦਾ।
ਨਹੀਂ ਨਹੀਂ, ਇਹ ਕਿਹੜੇ ਕਿਹੜੇ ਬੂਟੇ ਆ ਜੀ ਜਿਹਦੀ
ਜੀ।
ਜਿਹਦਾ ਦਰਿਆ ਢਾਹ ਲਾ ਜਾਂਦਾ ਨਾ,
ਕੰਧ ਬਣਾਈ ਆਪਾਂ?
ਇਹ ਜ਼ਿਆਦੇ ਪਲਾਸ ਦੇ ਬੂਟੇ ਆ।
ਟੁੱਟ ਜਾਂਦਾ।
ਇਹ ਪਲਾਸ ਆਪਾਂ ਕੰਧ ਬਣਾ ਸਕਦੇ ਆ ਇੱਕ ਤੇ ਕਲੀਆਂ ਦੇ, ਇੱਕ ਆਪਾਂ ਪਲਾਸ ਦੇ ਬੂਟੇ, ਇੱਕ ਕਨੇਰ ਦੇ।
ਹਾਂ। ਹੂੰ। ਇਹ ਤਿੰਨਾਂ ਚੀਜ਼ਾਂ, ਚਾਰੇ ਚੀਜ਼ਾਂ ਲਾ ਕੇ ਨਾ ਥੱਲੇ
ਜਿੱਦਾਂ ਉਹ ਲੱਗੀਆਂ।
ਹਾਂ, ਇੱਕ ਗੁਲਹੜ ਦੇ
ਗੁਲਾਬ ਵੀ ਲਾ ਸਕਦੇ ਆ।
ਹਾਂ,
ਬੂਟੇ ਹੁੰਦੇ ਆ ਜਿਵੇਂ।
ਹਾਂ।
ਰੂੜੀ ਨਾਲੇ ਚਾਰ ਸਵੇਰੇ ਗੰਨਾ ਆ ਵੀ
ਹਾਂ, ਮੰਨ ਲਓ ਜਿਹੜੀ
ਜੀ।
ਕਹਿਣ ਦਾ ਭਾਵ ਜਿਹੜੀ ਇਹ ਖੁਰਾਕ ਹੈ ਕਮਾਦ, ਇਹਦੇ ਵਿੱਚੋਂ ਲਵੇ।
ਜੀ।
ਹਾਂ, ਨਾਲੇ ਗੋਡੀ ਕੀਤੀ ਹੋਈ ਜਿਹੜੀ ਵਿੱਚੋਂ ਕੱਢੇ ਹੋਏ ਰੁੱਖ ਘਾਹ ਘੂਹ ਸਾਰਾ ਇੱਥੇ ਪਾਤਾ।
ਜੀ।
ਹਾਂ, ਇਹ ਗਲ ਕੇ ਗਲ ਜਾਣਾ, ਗਲ ਕੇ ਰੂੜੀ ਬਣ ਜਾਣੀ ਆ,
ਖਾਦ ਬਣ ਜਾਣੀ ਹੈ। ਜੀ।
ਹੂੰ।
ਘਰ ਦੀ ਰੂੜੀ ਤਿਆਰ।
ਜੀ।
ਸਹੀ ਹੈ, ਸਹੀ ਹੈ।
ਇਹ ਰੂੜੀ ਦੀ ਆਪਾਂ ਸੰਭਾਲ ਇਸ ਤਰ੍ਹਾਂ ਕਰ ਸਕਦੇ ਹਾਂ।
ਇਹਨੂੰ ਵੀ ਥੱਲੇ ਤੇ ਡੰਡਾ ਲਾ ਕੇ ਨਾ ਇਹਨੂੰ।
ਜੀ।
ਸੱਚ ਇਹਦੇ ਬੂਟੇ ਹੈਗੇ ਆ ਆਪਣੇ ਕੋਲ ਇੱਥੇ?
ਇਹ 2 ਸਾਲ ਹੋ ਗਏ
ਇੱਥੇ ਬੂਟੇ ਹੈਗੇ ਆਪਣੇ ਕੋਲ ਇਹਦੇ?
ਇਹ ਭਾਜੀ ਕਿੰਨਾ ਸਮਾਂ ਹੋ ਗਿਆ ਬੂਟਾ ਲਾਏ ਨੂੰ?
ਬੂਟੇ। ਇਹ 3 ਸਾਲ ਹੋ ਗਏ ਇਹਨੂੰ, 2 ਸਾਲ ਲੱਗਦੇ ਹੋ ਗਏ, 3 ਸਾਲ ਦਾ ਬੂਟਾ।
ਜੀ। ਜੀ। ਮਤਲਬ 1 ਸਾਲ ਬਾਅਦ ਫਲ ਲੱਗਣਾ ਸ਼ੁਰੂ ਹੋ ਗਿਆ ਸੀ।
ਇਹ ਆਪਣੇ ਬੂਟੇ ਹੈਗੇ ਇੱਥੇ ਨਰਸਰੀ 'ਚ?
ਹਾਂ, ਇੱਕ ਸਾਲ। ਨਹੀਂ, ਇਹ ਹੈ ਨਹੀਂ, ਐਤਕੀ ਤਿਆਰ ਕਰਨੇ ਆ, ਤਿਆਰ ਲਿਆ ਕੇ।
ਜੀ।
ਕਲਮਾਂ
ਫਲ ਲਾਉਣਾ ਮਾਲਕ
ਜੀ।
ਲਾਓ, ਅਸੀਂ ਵੀ
ਹਾਂ,
ਨੇ, ਬੰਦੇ
ਜੀ।
ਲੈ ਕੇ ਜਾਣੇ ਆ।
ਦਾ ਫਰਜ਼ ਨਹੀਂਗਾ, ਇਹਦਾ ਫਰਜ਼ ਆ ਪਾਣੀ ਪਾਉਣਾ ਬੰਦੇ ਦਾ।
ਫਲ ਬਹੁਤ ਲੱਗਦਾ ਵਾ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ,
ਗੇਂਦੇ ਆ, ਇਹ ਵੀ ਲਾਏ ਆ, ਇਹ ਜਿੱਦਾਂ
ਹਾਂ
ਭਰ ਭਰ ਮਸ਼ਕਾਂ ਪਾਵੇ।
ਕੋਈ ਆ ਜਾਂਦਾ ਲੈਣ ਫਲ
ਹਾਂ, ਫਲ ਫੁੱਲ
ਮਾਲਕ ਦਾ ਕੰਮ ਫਲ ਫੁੱਲ ਲਾਉਣਾ,
ਕਿਤੇ
ਉਹ
ਲਾਵੇ
ਗੁਰਦੁਆਰੇ 'ਚ।
ਮਾਲਕ ਦਾ, ਉਹ ਮਾਲਕ ਦੀ ਖੇਡ ਆ।
ਜਾਂ ਨਾ ਲਾਵੇ। ਜੀ।
ਤੇ
ਜੀ।
ਆ
ਆ ਗੇਂਦੇ ਭਾਜੀ ਹੁਣਾਂ ਨੇ ਗੁਰੂ ਘਰ ਲਈ ਰੱਖੇ ਆ ਬਸ।
ਜੀ।
ਹਾਂ, ਇੰਨੇ
ਇਹ ਅਗਲਾ ਤੋੜ ਕੇ ਲੈ ਜਾਂਦਾ ਵਾ।
ਜੀ।
ਪੱਟਣੋਂ ਨਹੀਂ ਹਟਦੇ, ਫੇਰ ਵੀ ਇਹ ਧੱਕੇ ਨਾਲ ਰੋਕੀ ਦੇ, ਇੰਨੇ ਕੋਲੋਂ ਖਾਈ ਦੇ ਨਹੀਂ ਭਾਈ, ਇਹ ਨਹੀਂ ਪੱਟਣ
ਜੀ।
ਸਹੀ ਹੈ, ਸਹੀ ਹੈ।
ਦੇਣੇ।
ਨਹੀਂ, ਫੁੱਲ ਜਿਹੜੇ ਟਾਹਣੀ ਨਾਲ ਹੀ ਲੱਗੇ ਸੋਭਦੇ ਆ ਸਹੀ ਮਾਇਨਿਆਂ 'ਚ।
ਹਾਂਜੀ ਹਾਂਜੀ।
ਉਹ ਟਟਿਓਲੀ ਆ ਗਈ ਹੈ।
ਜੀ। ਤੇ ਇਹ
ਚਲੋ
ਇਹ ਤੇ ਅੰਡੇ ਪਏ।
ਅੰਬ ਭਾਜੀ?
ਹਾਂਜੀ, ਇਹ ਅੰਬ।
ਇਹ ਅੰਬ।
ਇਹ ਕਿਹੜਾ ਵਾ?
ਓਕੇ।
ਇਹ ਆਪਣੇ ਜਿਹੜੇ ਅਵਤਾਰ ਸੰਤਾਂ ਦੇ ਬੂਟੇ ਲਾਏ ਆ ਦਰਬਾਰ ਸਾਹਿਬ ਦੇ ਮੂਹਰੇ, ਉਹਨਾਂ ਦੇ ਗਟਕਾਂ ਲਾਏ ਆ।
ਗੀਠਾ ਸਾਹਿਬ ਦੇ ਮੂਹਰੇ।
ਜੀ।
ਅੱਛਾ ਅੱਛਾ, ਉਹ ਜਿਹੜੇ ਵੱਡੇ ਵੱਡੇ ਆ।
ਹਾਂ,
ਜੀ।
ਹਾਂ,
ਆਹ ਸਾਰੇ ਅੰਬ ਉਹਦੇ ਆ ਜਿੰਨੇ ਉਧਰ ਵੀ ਆ ਵੀ ਲਾਏ ਆ, ਤੇ ਅਸੀਂ ਪੇਂਦ ਵੀ ਕੀਤੇ ਉਦਾਂ।
ਜੀ। ਜੀ। ਅੱਛਾ ਜੀ।
ਆਹ ਦੇਖ ਲਓ,
ਇੱਕ ਬੂਟਾ ਆ ਵਾ ਪੇਂਦ ਕੀਤਾ ਵਾ, ਆਪ ਕੀਤਾ ਸੀ।
ਇਹ ਲੱਗਾ ਰਹਿੰਦਾ ਇੱਥੇ।
ਤੇ ਇੱਕ ਆ ਵਾ, ਆ ਵੀ ਆਪ ਹੀ ਕੀਤਾ ਵਾ।
ਅੱਛਾ ਜੀ। ਜੀ।
ਇੱਕ ਆ ਕੀਤਾ ਵਾ।
ਓਕੇ।
6-7 ਬੂਟੇ ਹੈਗੇ ਪੇਂਦ ਕੀਤੇ ਹੋਏ ਸਾਡੇ।
ਮਤਲਬ ਬਹੁਤ ਪੁਰਾਣਾ ਫਲ ਆਪਾਂ ਕਹਿ ਸਕਦੇ ਹਾਂ, ਸੰਤ ਅਵਤਾਰ ਸਿੰਘ ਜੀ ਦੇ ਹੱਥੀਂ ਲੱਗੇ ਹੋਏ ਬੂਟਿਆਂ ਤੋਂ ਤਿਆਰ ਕੀਤਾ ਗਿਆ ਫਲ।
ਹਾਂ, ਜਦੋਂ ਸੰਤ ਅਵਤਾਰ ਸੁਣੀ ਆਏ ਤੇ ਅਸੀਂ ਪ੍ਰਸ਼ਾਦਾ ਛਕਦੇ ਸੀਗੇ ਮਾਈ ਦੇ ਕੋਲ
ਜੀ।
ਆ ਵੀ ਪੇਂਦ ਕੀਤੇ ਆ,
ਇੱਥੇ।
ਜੀ।
ਸਹੀ ਆ।
ਇਹ ਪੇਂਦ ਕੀਤਾ ਹੈ।
ਪੇਂਟ ਕਿੱਥੇ ਹੈਗਾ ਇਹਦੀ?
ਜੀ।
ਥੱਲੇ, ਸਭ ਤੋਂ ਥੱਲੇ ਚਲੇ ਗਈ।
ਆਹ ਸਾਹਮਣੇ ਆ ਪੇਂਦ ਆ
ਅੱਛਾ, ਹਾਂ, ਪੇਂਟ ਕੀਤੀ ਹੋਈ ਆ।
ਇਹ ਪੇਂਦ ਕੀਤੇ
ਹਾਂ, ਇੱਥੇ ਕੀਤੀ ਜਾਂਦੀ।
ਸਹੀ ਆ, ਸਹੀ ਆ।
ਤੇ ਕਿੱਦਾਂ ਦਾ ਆਪਣੇ ਬੱਚੇ ਖਾਇਆ ਕਰਨਗੇ? ਆਹ ਜੇ ਇੰਨੇ ਅੰਬ ਹੋ ਗਏ,
ਆ।
ਜੀ।
ਆ ਨਹੀਂ, ਇਹ ਪੇਂਦ ਉੱਦਾਂ ਹੀ ਆ ਏਦਾਂ ਕਰਕੇ।
ਨਜ਼ਾਰੇ ਲਿਆ ਕਰਨਗੇ।
ਆਹ ਬੋਗਣ ਬਿਲੀਆ ਇਹ ਆ, ਇਹ ਫੁੱਲ ਬਹੁਤ ਜ਼ਿਆਦਾ ਗੁਣਮੇ ਲੱਗਦੇ ਆ ਜੇ।
ਅੱਛਾ, ਬੋਗਨਵਿਲੀਆ।
ਹਾਂ, ਜਿਵੇਂ ਗੇਂਦੇ ਲੱਗੇ ਆ ਨਾ,
ਹੂੰ,
ਜੀ।
ਇਹਦੇ ਗੁਣਮੇ ਲੱਗਦੇ ਆ ਗੁੱਛੇ ਇਹ
ਜੀ।
ਗੁੱਸੇ ਲੱਗਦੇ ਫੁੱਲਾਂ ਦੇ ਨੂੰ।
ਬਹੁਤ।
ਕਿੰਨੇ ਟਾਈਮ ਦਾ ਹੋ ਗਿਆ ਬੂਟਾ ਇਹ?
ਇਹ ਸਾਲ ਸਾਲ ਦੇ ਆ।
ਬੋਗਨਵਿਲੀਆ।
ਹਾਂਜੀ,
ਇਹ ਵੇਲ ਹੁੰਦੀ ਭਾਜੀ?
ਆਏ ਤੁਹਾਨੂੰ ਅਮਰੂਦ ਹੋਰ ਦਿਖਾਵਾਂ।
ਵੇਲ ਦੇ ਗੀਤਾਂ ਵੀ ਲਾਈਆਂ ਸੀ ਨਾ ਲੋਕਾਂ ਦੀਆਂ
ਆ ਜਾਓ, ਕਹਿੰਦੇ ਕਹਿੰਦੇ ਤੁਹਾਨੂੰ ਕੁਝ ਹੋਰ ਦਿਖਾਈਏ।
ਜੀ।
ਬਾਹਰ, ਬਹੁਤ ਸੋਹਣੀਆਂ ਲੱਗਦੀਆਂ ਸੀ
ਅੱਛਾ ਜੀ।
ਇਹ ਕੀ ਆ? ਅਮਰੂਦ।
ਗੇਟਾਂ ਦੇ
ਸਾਡੇ ਉਹ ਅਮਰੂਦ ਦੇਖੋ ਲੱਗੇ ਹੋਏ।
ਜੀ।
ਕਿਆ ਬਾਤਾਂ।
ਇਹ ਸਾਲ ਦਾ ਹੀ ਆ ਹਲੇ, ਇਹ ਉੱਪਰ ਵੀ ਲੱਗੇ ਆ, ਆ ਵੀ ਲੱਗ ਪਏ।
ਤੇ ਲੂਚੀਆਂ ਵੀ ਸਾਲ ਦੀਆਂ।
ਠੀਕ ਹੈ।
ਜੀ।
ਇਹ ਪੇਂਟ ਕੀਤਾ ਕਿ ਉਦਾਂ?
ਨਾ, ਉਦਾਂ ਹੀ।
ਉਦਾਂ ਹੀ ਆ, ਬਿਨਾਂ ਪੇਂਟ ਤੋਂ।
ਉਵੇਂ ਹੀ ਆ। ਅੱਜ ਧਰਮਪਾਲ ਦੇ ਕੋਲ ਅਸੀਂ ਵੀ ਉਹਦੀ ਨਰਸਰੀ ਦੇ ਵਿੱਚ ਜਾ ਕੇ ਸਾਰੇ ਦੇਖਣੇ। ਗੁਲਾਬਾਂ ਦੇ ਬੂਟੇ ਕਿੰਨੇ ਕਿੰਨੇ ਟਾਈਮ ਦੇ ਹੋ ਗਏ?
ਆਹ ਵਾ ਇਹ ਚੜੇ ਬਣਾਏ, ਜਿੱਦਾਂ ਇਹਦੇ ਵਿੱਚ ਮੋਟਰ ਲੱਗੀ ਆ।
ਅੱਛਾ ਜੀ।
ਇੱਥੋਂ ਸਪਲਾਈ ਹੁੰਦੇ ਸਾਰੇ, ਸਟਾਰਟਰ ਲੱਗਾ ਇਹਦਾ,
ਫੁਹਾਰੇ ਦਾ,
ਸਵੇਰ ਸ਼ਾਮ ਨੂੰ ਇਸ਼ਨਾਨ ਕਰਾਈਦਾ ਇਹਨਾਂ ਦਾ।
ਕਨੈਕਸ਼ਨ ਉੱਥੇ ਅੰਦਰ ਕੀਤਾ ਹੋਇਆ।
ਅੱਛਾ ਜੀ।
ਫੁਹਾਰਿਆਂ ਦਾ।
ਫੁਹਾਰਾ, ਫੁਹਾਰੇ
ਹਾਂ, ਸ਼ਾਮ ਨੂੰ ਛੱਡੀ ਦੇ
ਉੱਥੋਂ ਚਲਾਈ ਜਾ।
ਭਾਜੀ ਜੀ ਇੱਕ ਵਾਰ ਚਲਾ ਕੇ ਦਿਖਾ ਦਿਓ,
ਹਾਂ, ਚਲਾ
ਉਦੋਂ ਛੱਡ ਗਿਆ, ਚਾਬੀ ਤੇ ਮੈਂ ਛੱਡ ਕੇ ਚਲਾ ਕੇ ਦਿਖਾਉਂਦਾ।
ਚੱਲਦੇ ਵੀ ਦਿਖਾ ਦਈਏ ਆਪਾਂ ਜੀ।
ਪਿੱਛੇ ਚੱਕਿਆ ਹੋਣਾ ਸੱਚੋ।
ਚੱਲ ਚੱਲਦਾ।
ਅੱਛਾ, ਉਧਰ।
ਲਓ ਜੀ,
ਉੱਥੋਂ ਛੱਡਿਆ, ਚਾਲੂ ਆ।
ਫੁਹਾਰਾ ਸਿਸਟਮ ਜਿਹੜਾ ਵਾ ਉਹ ਲਗਾਇਆ ਹੋਇਆ ਤਾਂ ਕਿ
ਹਾਂਜੀ,
ਆਹ ਗੁਲਮੋਹਰ ਆ ਇਹ।
ਪਾਣੀ ਜਿਹੜਾ ਵਾ ਵੇਸਟ ਨਾ ਹੋ ਸਕੇ ਜੀ।
ਆਹ ਗੁਲਮੋਹਰ ਦੇਖ ਲਓ,
ਗੁਲਮੋਹਰ, ਇਹ ਨੀਲਾ ਗੁਲਮੋਹਰ।
ਗੁਲਮੋਹਰ ਕੀ?
ਗੁਲਮੋਹਰ ਨੀਲਾ, ਨੀਲੇ ਨੀਲੇ ਫੁੱਲ ਨਿਕਲਦੇ ਬਹੁਤ
ਅੱਛਾ, ਨੀਲੇ ਫੁੱਲ।
ਧਿਆਨ ਨਾਲ ਪਾਣੀ ਨਾ
ਸੋਹਣੇ ਉਹ।
ਅੱਛਾ ਜੀ।
ਪਏ।
ਤੇ ਭਾਜੀ ਫਿਰ ਇਹ ਇੱਥੋਂ ਫ੍ਰੀ 'ਚ ਹੀ ਸੰਗਤਾਂ ਲੈ ਜਾਂਦੀਆਂ ਹੋਣੀਆਂ ਬੂਟੇ ਸਾਰੇ?
ਹਾਂਜੀ, ਫਰੀ ਲੈ ਆ, ਕੋਈ ਸੇਵਾ ਵੀ ਪਾ ਜਾਂਦੇ ਆ ਉੱਦਾਂ।
ਜੀ।
ਚਲੋ ਜੋ ਕੋਈ ਸਰਦਾ
ਸਾਡੇ ਵਰਗੇ ਫ੍ਰੀ
ਤੇ ਜੇ ਕੋਈ
ਕੋਈ ਪਾਈ ਜਾਂਦਾ।
ਲੈ ਜਾਂਦੇ ਆ।
ਜੀ।
ਚਲੋ ਕੋਈ ਹੁੰਦੇ ਆਪਣੇ ਵਰਗੇ।
ਉੱਦਾਂ ਕਈ ਵਾਰੀ ਅਗਲੇ ਦੇ ਜਾਂਦੇ ਥੋੜੇ ਬਹੁਤ ਪੈਸੇ, ਉਹ ਆਪਾਂ ਦਾਤੀ ਰੰਬੇ ਕੋਈ ਵੀ ਚੀਜ਼ ਲੈ ਆਈਦੇ, ਜਿੱਦਾਂ ਕਟਰ ਲੋਡ ਪੈ ਗਿਆ ਸਾਨੂੰ।
ਕਰ ਦੋ ਬੰਦ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ
ਅੱਛਾ ਜੀ।
ਹਾਂ,
ਗਿਆ।
ਇਹ ਪਾਣੀ ਵਰਖਾ ਹੋ ਰਹੀ ਆ।
ਆ ਹੈਗਾ ਤਣ ਦੇ ਬੂਟੇ,
ਵਰਖਾ ਰਹੀ ਹੈ। ਹੈ
ਕੌਣ?
ਤਣ ਦੇ।
ਤੌਣ ਉਹ ਕੀ ਹੁੰਦਾ?
ਤੁਣ ਗਈ।
ਤਣ ਇਹ ਗੁਲਾਬੀ ਜਿਹੇ ਫੁੱਲ ਲੱਗਦੇ ਆ, ਗੁੱਛੇ ਜਿਹੇ।
ਅੱਛਾ ਜੀ।
ਉਹ ਜੇ ਚਿੱਟੇ ਫੁੱਲ ਖਿੜਿਆ ਵਾ, ਉਹ ਗਲੇਡੀਅਨ ਆ, ਗੁੱਛੇ ਜਿਹੇ ਲੱਗਦੇ। ਉਹ ਜੇ ਕਲੀ ਆ ਨਾ, ਇਹ ਮੋਟੇ ਪੱਤੇ ਵਾਲੇ।
ਦੇਖੋ ਜੀ, ਉਹ ਗਲੇਡੀਅਨ ਫੁੱਲ
ਆਹ ਮਊਏ ਦਾ ਬੂਟਾ ਹੈ।
ਜੀ।
ਆਹ ਸਾਰਾ ਮਊਏ ਦਾ ਬੂਟਾ ਹੈ, ਛੋਟੇ ਛੋਟੇ।
ਇਹ ਭਾਜੀ ਗਮਲੇ ਵਾਲੇ ਬੂਟੇ ਸਾਰੇ ਕਿ ਰੁੱਖ?
ਇਹ ਮਊਆ ਇਹਦਾ ਜੇ ਉਹ ਫੁੱਲ ਡਿੱਗਦੇ ਆ ਨਾ, ਜਦੋਂ ਆਪਾਂ ਚੁੱਕ ਕੇ ਰੱਖ ਲਈਏ ਸੁਕਾ ਕੇ, ਇਹ ਗੁਲਗੁਲੇ ਵੀ ਬਣ ਜਾਂਦੇ ਆ, ਰੋਟੀਆਂ ਵੀ ਬਣ ਜਾਂਦੀਆਂ, ਮਿੱਠੇ ਖੰਡ ਵਰਗੇ ਹੁੰਦੇ ਆ।
ਅੱਛਾ ਜੀ। ਅੱਛਾ ਜੀ।
ਉਹ ਦੇਖੋ,
ਅੱਛਾ ਜੀ।
ਹਾਂਜੀ,
ਕਿਹੜਾ ਬੂਟਾ ਇੱਕ ਵਾਰ ਦੁਬਾਰਾ ਫੇਰ ਦੱਸਿਓ।
ਬੁਲਬੁਲ ਨਹਾ ਰਹੀ ਆ,
ਆਹ ਦੇਖ, ਆਹ ਚੀਜ਼
ਜੀ।
ਬੁਲਬੁਲ ਉੱਡ ਗਈ।
ਆ,
ਹਾਂ ਵੇ
ਓਕੇ।
ਇਹ ਆਪਣੇ ਬੂਟੇ ਪਏ ਆ ਏਡੇ ਏਡੇ, ਘੱਟੋ ਘੱਟ 2-2 ਫੁੱਟ ਦੇ।
ਅੱਛਾ ਜੀ।
ਆਹ ਨਿੰਮਾਂ ਵਾ ਸਾਰੀਆਂ ਸਾਡੇ।
ਅੱਛਾ ਜੀ, ਇਹ ਸਾਰੇ ਨਿੰਮ।
ਸਾਡੇ ਨਿੰਮਾਂ ਤਾਂ ਸੁੱਕ ਗਈਆਂ।
ਇਹ ਸਿਆਲ ਦੇ ਨਾ ਅਸੀਂ ਜਿੱਦਾਂ ਯੂਰੀਆ ਖਾਦ ਪਾਈਦੇ ਆ
ਨਿੰਮ
ਅੱਛਾ ਜੀ।
ਤੇ ਗਰਮੀਆਂ ਤੇ ਅਸੀਂ ਡਾਇਆ ਪਾਈਦੇ ਆ,
ਅੱਛਾ ਜੀ।
ਅੱਛਾ,
ਤੇ ਪਾਣੀ ਦਾ ਧਿਆਨ ਰੱਖਿਆ ਤਾਂ ਫੁੱਟੇ ਆ ਸਾਰੇ ਇਹ।
ਸੁੱਕ ਗਿਆ ਸੀ,
ਤੇ ਭਾਜੀ ਉਹ ਅੱਜ ਕੱਲ ਨਿੰਮਾਂ ਜਿਹੜੀਆਂ ਸੁੱਕ ਰਹੀਆਂ ਵਾ, ਉਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਨਿੰਮਾਂ ਜੇ ਹੁਣ ਸੁੱਕ ਗਈਆਂ ਨਾ, ਉਹ ਤਕਰੀਬਨ ਹੁਣ ਫੁੱਟਣ ਲੱਗ ਪਈਆਂ ਵਾ।
ਜੀ।
ਕੋਰਾ ਮਾਰ ਗਿਆ ਤੂੰ।
ਜਿਨ੍ਹਾਂ ਦੇ ਘਰੇ ਹੈਗੇ ਨਿੰਮ, ਉਹ ਆਪ ਕਿਆਰੀ ਬਣਾ ਕੇ ਤੇ ਪਾਣੀ ਪਾਈ ਜਾਣ,
ਅੱਛਾ।
ਪਾਣੀ ਨਹੀਂ ਪਾਉਂਦੇ।
ਫੁੱਟ ਪੈਣਾ ਵਾ।
ਠੀਕ ਆ।
ਸਾਡੀ ਵੱਡੀ ਸਾਡੀ
ਆਹ ਕਾਲਜ ਦੋ ਬੂਟੇ ਆ, ਸਾਰੇ ਫੁੱਟ ਪਏ ਆ।
ਅੱਛਾ ਜੀ।
ਨਹੀਂ ਕਿਤੇ।
ਆਹ ਨਿੰਮ ਕਹਿੰਦੇ ਗਈ ਗਈ ਫੁੱਟ ਪਈ।
ਨਹੀਂ ਨਹੀਂ, ਫੁੱਟ ਪੈਣਾ ਵਾ,
ਅੱਛਾ।
ਹਾਂ,
ਸਾਰੇ ਫੁੱਟ ਪੈਣਾ।
ਓਕੇ।
ਠੀਕ ਆ, ਠੀਕ ਆ। ਆ ਗੁਲਾਬ ਬੜਾ ਕਿੰਨੇ ਟਾਈਮ।
ਤੇ ਆਹ ਭਾਜੀ
ਇਹ ਮਜਨੂ ਦਾ ਬੂਟਾ ਹੈ,
ਮੱਜਨੂ ਦੇਖ ਲਓ।
ਮਤਲਬ ਇਹਨੂੰ ਫੁੱਲ ਲੱਗਦੇ ਕਿ?
ਮਜਨੂ ਦਾ ਫੁੱਲ। ਇਹ ਜਿੱਦਾਂ ਆਪਾਂ ਸਤੂਤ ਹੁੰਦਾ ਨਾ, ਸਤੂਤ ਵਰਗਾ ਫਲੀਆਂ ਲੱਗਦੀਆਂ ਵਾ ਫੁੱਲ ਜੇ,
ਸੁਣੀਆਂ ਏਦਾਂ ਹੀ ਗੱਲਾਂ ਬਾਤਾਂ ਕਰੇ ਆਪਾਂ।
ਅੱਛਾ।
ਖਾਣ ਵਾਲੇ ਨਹੀਂ ਹੁੰਦੇ, ਪਰ ਇਹਦਾ ਹਰਿਆਲੀ ਬਹੁਤ ਜ਼ਿਆਦੀ ਹੈ,
ਅੱਛਾ ਜੀ।
ਆਹ ਕਾਹਦਾ ਬੂਟਾ?
ਗਰੋਥ ਬਹੁਤ ਜਿੱਦਾਂ ਟਾਹਲੀ ਦਾ ਬੂਟਾ ਹੁੰਦਾ ਨਾ, ਇੱਦਾਂ ਬਣਦਾ ਇਹ।
ਹੂੰ ਹੂੰ।
ਉਹਦੀ ਜੇ ਜਾਣਕਾਰੀ ਆ ਕਾਹਦਾ।
ਅੱਛਾ।
ਆਹ ਕਾਹਦਾ ਬੂਟਾ?
ਇਹ ਰੀਠਾ,
ਅੱਛਾ, ਇਹ ਰੀਠੇ ਆ, ਰੀਠੇ
ਹਾਏ,
ਰੀਠਾ
ਵੀ ਲਾਏ
ਰੀਠੇ ਮਿੱਠੇ
ਇਹ ਸਾਬਣ
ਹੋਏ ਆ।
ਬਾਬੇ ਨਾਨਕ ਨੇ ਕੀਤੇ ਸੀਗੇ,
ਸ਼ੈਂਪੂ ਵਰਤੋਂ ਕਰਦੇ ਆ।
ਜੀ।
ਅੱਛਾ ਅੱਛਾ, ਸਫੈਦਾ।
ਹਾਂਜੀ, ਇਹ ਚੀਜ਼ ਆ।
ਬਾਬੇ ਨਾਨਕ ਨੇ ਮਿੱਠੇ ਕੀਤੇ ਸੀਗੇ ਰੀਠੇ।
ਆਹ ਹੈਗਾ ਸ਼ੂਗਰ ਲੈਕਸ, ਜਿਵੇਂ ਜਿਹਨੂੰ ਸ਼ੂਗਰ ਵਾ, ਉਹ 15 ਦਿਨ ਖਾ ਕੇ ਤੇ ਫੇਰ ਚੈੱਕ ਕਰਾਉਣਾ, ਜੇ ਸੈੱਟ ਹੋ ਗਿਆ ਫੇਰ ਨਹੀਂ ਖਾਣਾ।
ਅੱਛਾ ਜੀ। ਅੱਛਾ ਜੀ, ਇਹ
ਜੇ
ਹਾਂ, ਸ਼ੂਗਰ ਫ੍ਰੀ,
ਸਪੈਸ਼ਲ ਬੂਟਾ ਆ ਸ਼ੂਗਰ ਤੋਂ। ਨਾਮ ਕੀ ਆ ਭਾਜੀ ਇਹਦਾ?
ਸ਼ੂਗਰ, ਇਹ ਸ਼ੂਗਰ ਲੈਕਸ।
ਸ਼ੂਗਰ ਫ੍ਰੀ ਕਹਿੰਦੇ ਇਹਨੂੰ।
ਸ਼ੂਗਰ ਲੈਕਸ।
ਹਾਂ, ਜੇ ਸ਼ੂਗਰ ਬਿਲਕੁਲ ਘਟ ਗਿਆ ਫਿਰ ਖੰਡ ਖਾਣੀ ਪੈਂਦੀ ਹੈ।
ਠੀਕ। ਠੀਕ ਆ।
ਅੱਛਾ, ਇਹ ਘਟਾਉਂਦਾ ਵਾ ਸ਼ੂਗਰ ਹਨਾ?
ਠੀਕ ਹੈ ਜੀ। ਨਹੀਂ ਪੂਰਾ ਸਹੀ ਕਰਦਾ ਇਹ,
ਸ਼ੂਗਰ ਨੂੰ ਘਟਾਉਂਦਾ, ਸਹੀ ਕਰਦਾ ਸ਼ੂਗਰ ਨੂੰ।
ਘਟਾਉਂਦਾ।
ਉੱਦਾਂ ਮੈਂ ਗੱਲ ਕਰਦਾ।
ਤੇ ਆਹ ਵਾਲਾ ਭਾਜੀ?
ਆਹ ਤੂਤ
ਇਹ ਤੂਤ ਆ ਜੀ, ਇਹ ਤੌਣ ਦੇ ਆ ਬੂਟੇ।
ਭਾਜੀ ਆਹ ਵਾਲਾ? ਤੌਣ। ਠੀਕ ਆ ਜੀ।
ਤੌਣ ਦੇ ਬੂਟੇ।
ਆਹ ਪਲਾਸ ਦੇ ਬੂਟੇ ਆ,
ਇਹ ਤੂਤ।
ਚਮਨ
ਪਲਾਸ ਇਹ ਫੁੱਲ ਲੱਗਦੇ ਆ ਜੀ, ਉਹ ਲੱਗੇ ਨਾ ਵੱਡੇ ਬੂਟੇ
ਚਮਨ ਪਲੱਸ।
ਹਾਂਜੀ।
ਨਾਲ ਨਾਲ, ਉਹ ਆ ਇਹ।
ਓਕੇ।
ਜਿਹੜੇ ਉਹ ਗੁੱਛਿਆਂ 'ਚ ਲੱਗਦੇ ਆ,
ਹਾਂ, ਉਹ ਹੈਗਾ ਲੀਚੀਆਂ ਪਏ ਜੀ, ਇਹ ਖੜਮਿੱਠੀਆਂ ਲੀਚੀਆਂ ਲਾਲ ਜੀਆਂ ਉੱਗਦੀਆਂ ਵਾ।
ਇਹ ਕਦੋਂ ਤੋਂ ਤਿਆਰ ਆ?
ਜਿਹਨੂੰ
ਸਾਲ ਦਾ ਫਲ ਦੇ ਆਉਂਦਾ ਇਹ
ਠੀਕ ਆ।
ਆਲੂ ਬੁਖਾਰਾ
ਵੀ।
ਹਾਂ,
ਆਲੂ ਬੁਖਾਰਾ।
ਕਹਿੰਦੇ ਆ, ਆਲੂ ਬੁਖਾਰਾ।
ਆਹ ਹੈਗਾ ਅਮਲਤਾਸ, ਇਹ
ਕਈ ਆਲੂ ਛੋਟਾ ਆਲੂ ਬੁਖਾਰਾ ਕਹਿੰਦੇ ਆ।
ਜੀ।
ਐਤਕੀ ਲਾਏ ਆ ਅਮਲਤਾਸ।
ਇਹ ਕਾਹਦੇ ਆ?
ਆਹ ਹੈਗਾ
ਅਮਲਤਾਸ।
ਇਹ ਕਚਨਾਰ।
ਕਚਨਾਰ ਦੇ, ਕਚਨਾਰ ਇਹ ਜੇ ਦਰਖਤ ਬਣਦਾ ਵਾ, ਫੁੱਲ ਵੀ ਖਿੜਦੇ ਆ।
ਜੀ। ਅੱਛਾ ਜੀ।
ਇਹਦੀ ਜੇ ਫੁੱਲ ਵਾ, ਇਹ ਸਬਜ਼ੀ ਭੁਰਜੀ ਬਣਦੀ ਆ ਤੇ ਫਲੀਆਂ ਦੀਆਂ ਸਬਜ਼ੀ ਬਣਾ ਸਕਦੇ, ਪਰ ਬਣਾਉਣਾ ਕੱਚੇ ਦਾ।
ਅੱਛਾ। ਅੱਛਾ ਜੀ।
ਹਾਂਜੀ, ਪੱਕੇ ਦਾ ਨਹੀਂ।
ਪੱਕੇ ਦਾ ਨਹੀਂ ਹੈ ਨਾ।
ਆਹ ਪਪੀਤੇ ਲਾਏ ਆ ਇਹ।
ਅੱਛਾ, ਇਹ ਹਜੇ
ਇਹ ਨਿਕਲਦੇ ਆ।
ਪਪੀਤੇ ਅਸੀਂ ਡੇਹਰਾਦੂਨ ਤੋਂ ਮੰਗਾਏ ਸੀ, ਉਹ ਉੱਗੇ ਨਹੀਂ ਤੇ ਫੇਰ ਦੁਬਾਰਾ ਇੱਥੋਂ ਹੱਟ ਤੋਂ ਲਿਆ ਕੇ ਮੈਂ ਲਾਏ, ਹੁਣ ਉੱਗ ਪਏ ਆ ਸਾਰੇ।
ਨਿਕਲ ਰਹੇ ਆ।
ਪਪੀਤੇ ਹੋ ਗਏ, ਪਪੀਤੇ ਵੀ
ਠੀਕ ਆ।
ਉਹ ਹੈਗਾ ਇਮਲੀ ਦੇ।
ਆਏ।
ਠੀਕ ਹੈ ਜੀ।
ਅੱਛਾ ਜੀ, ਉਹ ਇਮਲੀ ਅੱਗੇ।
ਉਹ ਇੰਬਲੀ ਨਿਕਲੀ ਆ ਸਾਰੀ।
ਹਾਂ,
ਠੀਕ ਆ ਜੀ।
ਇਮਲੀ, ਇਮਲੀ ਜ਼ੂਮ ਕਰਕੇ ਦਿਖਾਓ ਵੀ ਇਮਲੀ, ਇਮਲੀ ਜ਼ੂਮ
ਇਮਲੀ ਦੇ ਆ।
ਹਾਂਜੀ,
ਕਰਕੇ ਦਿਖਾਓ।
ਠੀਕ ਆ।
ਆਇਓ ਇੱਧਰ ਆਇਓ।
ਪੰਜਾਬ ਦੇ ਵਿੱਚ ਵੀ ਇਮਲੀ ਹੋ ਗਈ ਸਾਡੇ।
ਤੇ ਸਹੀ ਕਰੇਲੇ ਵੀ ਹੈਗੇ ਸਾਡੇ ਕੋਲ।
ਹੈਗੇ
ਅੱਛਾ ਜੀ।
ਆਹ ਦੇਖੋ ਜੀ, ਜਿਹੜੇ ਨਿੱਕੇ ਨਿੱਕੇ ਮਲਿਆਂ ਨੂੰ ਹੁੰਦੇ ਆ ਆਪਾਂ ਅੱਗੇ।
ਜੀ।
ਆਹ ਵਾਲੇ ਆ। ਆ ਮੈਨੂੰ ਦੇ ਦਿਓ ਦੋ ਤਿੰਨ ਵੱਲਾਂ ਇਹਨਾਂ
ਹਾਂ
ਸਹੀ ਕਰੇਲਿਆਂ ਦੀਆਂ ਵੇਲਾਂ ਵੀ
ਦੀਆਂ,
ਹਾਂਜੀ, ਲੈ ਜਾ ਦੋ ਵੱਲਾ।
ਲਾਈਆਂ ਹੋਈਆਂ ਆ।
ਦੋ ਵੱਲਾਂ ਲੈ ਜਾਣੀਆਂ ਮੈਂ।
ਸਹੀ ਆ ਜੀ।
ਇਹ ਅਸੀਂ ਦੇਖੇ ਤਾਂ ਅਸੀਂ ਨਿੱਕੇ ਨਿੱਕੇ ਕੱਢ ਲਏ ਸੀ ਉਦੋਂ।
ਠੀਕ ਹੈ ਜੀ।
ਉਹ ਜਿਹੜੇ ਉਹ ਬੇਰੀਆਂ ਤੇ ਚੜੇ ਹੁੰਦੇ ਉਦਾਂ ਹੀ ਐਵੇਂ ਮਣਿਆਂ ਤੇ।
ਹਾਂ, ਮਲਿਆਂ ਦੇ, ਮਲਿਆਂ ਦੇ।
ਹਾਂ ਹਾਂ, ਨਿੱਕੇ
ਉਹ ਅੱਗੇ ਆਪਾਂ ਲਿਆਉਂਦੇ ਸੀ ਨਾ ਮਲਿਆਂ ਦੇ।
ਜੀ।
ਨਿੱਕੇ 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 ਜਿਹੜੇ ਸੀ
ਹਾਂ, ਇਹ ਦੱਸਦੇ ਕਿ ਸ਼ੂਗਰ ਤੇ ਇਹ ਵੀ ਵਧੀਆ।
ਹਾਂਜੀ,
ਖਾਂਦੇ, ਪਰ ਚੀਰਨੇ ਬੜੇ ਔਖੇ ਹੁੰਦੇ
ਥੋੜੀ
ਸ਼ੂਗਰ ਤੋਂ ਸਹੀ ਆ ਵੀ।
ਹਨਾ।
ਜਿਹੀ ਮਿਹਨਤ ਹੁੰਦੀ ਜ਼ਰੂਰ,
ਮਿਹਨਤ
ਜੀ ਜੀ।
ਜਿਹੜੀ ਮਾਈ ਨੇ ਬਣਾਉਣੇ ਆ, ਮਿਹਨਤ
ਜੀ।
ਪੂਰੀ ਪੂਰੀ ਪੂਰੇ ਦਿਨ ਦੀ ਮਿਹਨਤ
ਜ਼ਰੂਰ, ਪਰ ਚੀਜ਼ ਵਧੀਆ।
ਬਿਲਕੁਲ।
ਆ ਇਹ।
ਇਹ 150-200 ਨੂੰ ਕਿਲੋ ਨਹੀਂ ਮਿਲਦੇ।
ਸਹੀ ਗੱਲ ਹੈ ਜੀ।
ਨਹੀਂ ਮਿਲਦੇ, ਲੱਭਦੇ।
ਜੇ ਆਪਾਂ ਕਹੀਏ 150 ਕਿਲੋ ਦੇ ਦਿਓ, ਨਹੀਂ ਦਿੰਦੇ ਅਗਲੇ।
ਉਹ ਗਾੜੀ ਅਮਰੂਦ ਆ ਨਾ, ਗਾੜੀ ਅਮਰੂਦ ਆ ਨਾ।
ਜੀ। ਜੀ, ਅੱਗੇ ਅਮਨ ਭੈਣ, ਅੱਗੇ ਵੀ ਬੂਟੇ ਦੇਖ ਲਈਏ ਆਪਾਂ।
ਗਾੜੀ ਅਮਰੂਦ ਆ।
ਹਾਂ, ਆਹ ਹਜੇ
ਇਹ ਹੈਗਾ ਆਪਾਂ ਡੇਕਾ ਹਾਈਬ੍ਰਿਡ ਡੇਕ ਜੀ ਆ, ਸਿੱਧੀ 20 ਫੁੱਟ
ਆਹ ਦੇਖੋ, ਆਹ ਲੱਗੀਆਂ ਲੇਖਾਂ ਜਿਹੜੀਆਂ ਸਿੱਧੀਆਂ
ਜੀ।
ਉੱਚੀ ਜਾਂਦੀ ਹੈ।
ਜੀ, ਜਿਹੜੀਆਂ ਆਹ ਵਾਲੀਆਂ ਡੇਕਾਂ ਲੱਗੀਆਂ।
ਜਾਂਦੀਆਂ ਸਾਫ।
ਹਾਂ, ਇਹ ਵੀ ਹੈ, ਇਹ ਵੀ ਹੈ।
ਹਾਂਜੀ,
ਜੀ।
ਉਹ ਗਾਹਾਂ ਤੋਂ ਨੀਲਾ ਗੁਲਮੋਹਰ ਲਾਇਆ ਵਾ, ਪਨੀਰੀ ਲਾਇਆ ਵਾ ਉਹਦੇ, ਹੁਣ ਫੁੱਟ ਫੁੱਟ ਪਏ ਪਨੀਰੀ, ਉਹ ਗਾੜੀ ਪਨੀਰੀ ਹੈ।
ਜੀ।
ਆਹ ਡੇਕਾ ਵਾ।
ਇਹ
ਇਹ ਡੇਕਾਂ।
ਹਾਂ,
ਛਤਰੀ ਵਾਲੀਆਂ ਨਾ,
ਨਹੀਂ, ਛਤਰੀ ਵਾਲੀ ਨਹੀਂ, ਮੈਕਸੀ ਆ ਵਿੱਚ ਹੀ ਇਹ
ਮਿਕਸੀ
ਮਿਕਸ ਆ ਇਹ ਤਾਂ
ਲਾਤੇ
ਆ ਨਾ।
ਅੱਛਾ ਜੀ।
ਆ ਜਿਹੜੀ ਆ ਛਤਰੀ ਵਾਲੀ
ਰਲਮੀ ਆ
ਹਾਂ, ਛਤਰੀ ਵਾਲੀ ਵੀ
ਦਿਖਦੀ ਮੈਨੂੰ।
ਵਿੱਚ, ਮਿਕਸ ਆ ਇਹ।
ਆ ਤੇ ਵਿੱਚ ਹੀ ਆ। ਆਹ ਜਾਮਣ,
ਅੱਛਾ ਜੀ,
ਜਾਮਨ
ਆਹ ਅਮਰੂਦ ਵੀ ਆ ਵਿੱਚ।
ਜਾਮਣਾ।
ਇਹ ਜਾਮਣ ਇਹ ਤੋਂ ਗਾੜੀ ਜੀ ਆ ਸ਼ੂਗਰ ਜਾਮਣ।
ਪਿੰਡ ਸੀਚੇਵਾਲ ਦੀ ਸ਼ਾਨ ਜਾਮਣਾ।
ਔਰ ਟਟਿਓਲੀ ਵੀ ਹੈਗੀ ਵਿੱਚ
ਸ਼ੂਗਰ ਫ੍ਰੀ ਜਾਮਨ।
ਹਾਂ ਹਾਂ, ਸ਼ੂਗਰ ਵਾਲੀ ਜਾਮਣ।
ਹਾਂ, ਇਹਦਾ ਮੁਕਾਬਲਾ ਵੀ ਹੋਇਆ ਸਾਡਾ
ਠੀਕ ਆ ਜੀ।
ਉਹਦੇ ਨਾਲ।
ਠੀਕ ਹੈ ਜੀ।
ਟਟੌਲੀ ਨਾਲ। ਹਾਂ,
ਆ ਬਾਕੀ ਤਿਆਰੀ ਕਰਦੇ ਆ ਅਸੀਂ।
ਜੀ।
ਇੱਧਰ ਆਇਓ, ਇੱਧਰ ਆਇਓ।
ਵੀਡੀਓ ਬਣਾਈ ਆ ਟਟੌਲੀ ਦੀ ਪੂਰੀ। ਅਸੀਂ ਮਿੱਟੀ ਪਾਉਂਦੇ ਲਿਫਾਫੇ ਜੋਗ ਨਹੀਂ ਪਾਉਣੀ ਦੇਣੀ, ਅਸੀਂ ਕਿਹਾ ਮਿੱਟੀ ਪਾਉਣੀ ਪਾਉਣੀ ਆ।
ਇੱਧਰ ਵੀ ਅੱਗੇ ਉਹਦੇ ਬੱਚੇ ਹੋਣਗੇ ਉੱਥੇ ਲਾਗੇ ਬੰਨੇ।
ਸਹੀ ਆ।
ਹਾਂ, ਆਂਦੇ ਸੀਗੇ, ਅਸੀਂ ਕਿਹਾ ਤੈਨੂੰ ਕੁਛ ਨਹੀਂ ਕਹਿੰਦੇ।
ਹਾਂ, ਆਹ ਕਾਹਦੇ ਬੂਟੇ ਆ? ਆਹ ਜਿਹੜੇ ਆ ਆ
ਇਹ ਕਨੇਰ
ਕਨੇਰ ਕਨੇਰ ਕਨੇਰ।
ਕਨੇਰ, ਉਹ ਜਿਹੜੇ ਪੀਲੇ ਪੀਲੇ ਬਾਜਿਆਂ ਜਿਹੇ ਵਰਗੇ ਫੁੱਲ ਹੁੰਦੇ ਆ ਨਾ।
ਹਾਂਜੀ, ਇਹ ਰੋਡਾਂ ਤੇ ਲੱਗੇ ਹੁੰਦੇ ਜ਼ਿਆਦਾ, ਆਪਣੇ ਮੇਨ ਰੋਡ ਤੇ।
ਆ ਹੈਗਾ ਵਾ ਅਮਲਤਾਸ, ਇਹ ਵੀ ਅਮਲਤਾਸ ਹੈ। ਉਹ ਰੀਠਾ ਉੱਗਦੇ ਆ।
ਅੱਛਾ, ਉਹ ਰੀਠੇ। ਚਲੋ, ਅੱਜ ਨਰਸਰੀ ਦਾ ਦੌਰਾ ਹੋਇਆ ਤੇ ਕਿੰਨੇ ਬੂਟਿਆਂ ਦਾ ਪਤਾ ਸਾਨੂੰ ਲੱਗਾ।
ਬਿਲਕੁਲ ਬਿਲਕੁਲ।
ਤੇ
ਉੱਧਰ ਵੀ ਹੈਗੇ, ਉੱਧਰ ਤੇ
ਆਪਾਂ ਤਾਂ ਤੂੰ ਟਾਹਲੀਆਂ ਜਾਣਦੇ ਹੁੰਦੇ ਸੀ
ਅੱਛਾ,
ਜੇ ਨਹੀਂ ਤੋੜਦਾ ਇਹਨੇ ਅਸਰ ਖਿੱਚੀ ਜਾਣਾ।
ਹਾਂ, ਇਹਨੇ ਜ਼ੋਰ ਲੈ ਲੈਣਾ ਸਾਰਾ ਗੁਲਾਬ
ਅੱਛਾ,
ਹਾਂ,
ਹਾਂ, ਡੋਡੀ ਨੇ
ਦੇ ਬੂਟੇ ਦਾ, ਹਨਾ?
ਆਹ ਚੱਕਰ ਹੈ, ਇਹ ਉਹ ਤੋੜਨਾ ਪੈਂਦਾ।
ਹੂੰ
ਜਿੱਦਾਂ ਆਹ ਦੇਖੋ ਹੁਣ ਆਹ ਫੁੱਲ ਕਿੰਨੇ, ਘੱਟੋ ਘੱਟ 30 ਫੁੱਲ ਹੋਣੇ ਆ, ਠੀਕ ਹੈ।
ਹੂੰ ਹਾਂਜੀ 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 ਹਾਂਜੀ।
ਇਹਦੇ ਭਰਿਆ ਪਿਆ ਹੀ ਫੁੱਲ ਨਾਲ। ਇਹਦੇ ਗੁਲਕੰਦ ਵੀ ਬਣਾ ਸਕਦੇ ਆ, ਮੰਦਿਰ ਗੁਰਦੁਆਰੇ ਜਿੱਥੇ ਮਰਜ਼ੀ ਚਾੜ ਸਕਦੇ ਆ ਆਪਾਂ।
ਸੁਕਾ ਕੇ ਰੱਖਿਆ ਵੀ ਇਹਦਾ, ਚਾਹ 'ਚ ਪਾ ਕੇ ਪੀ ਸਕਦੇ ਆ।
ਕਈਆਂ ਦੇ ਮੈਂ ਦੇਖਿਆ ਉਹ ਫੁੱਲ ਸੁਕਾਏ ਹੁੰਦੇ ਤਾਂ ਉਹ।
ਸਭ ਤੋਂ ਮਹਿਕਣ ਵਾਲਾ ਗੁਲਾਬ ਇਹ ਆ, ਬਾਕੀ ਤੇ ਉੱਦਾਂ ਸ਼ੋਅ ਵਾਸਤੇ ਹੁੰਦੇ
ਅੱਛਾ,
ਇਹਦਾ ਨਾਮ ਕੀ ਭਾਜੀ?
ਆ। ਕਿਹੜੇ ਇਹ ਗੁਲਾਬ ਆ,
ਇਹ ਵਾਲੇ ਗੁਲਾਬ ਦੀ ਵੈਰਾਈਟੀ ਦਾ ਨਾਮ?
ਦੇਸੀ ਦੇਸੀ ਗੁਲਾਬ,
ਦੇਸੀ ਗੁਲਾਬ ਇਹਨੂੰ ਕਹਿੰਦੇ ਜੀ।
ਦੇਸੀ ਗੁਲਾਬ।
ਦੇਸੀ ਗੁਲਾਬ ਕਿਹਾ ਜਾਂਦਾ।
ਰਵਾਇਤੀ ਜਿਹੜੇ ਪੁਰਾਣੇ ਗੁਲਾਬ ਸੀਗੇ ਇਹੀ ਸੀਗੇ, ਹੁਣ ਤਾਂ
ਠੀਕ ਹੈ ਜੀ।
ਦੇਖੋ ਹੋਰ ਵੀ, ਉਹ ਦੇਖੋ ਇੱਕ ਖੜਾ, ਉਹ
ਦੂਜੀਆਂ ਪੈਂਦਾ ਲੱਗ।
ਉਹ ਤਾਂ ਉੱਦਾਂ
ਭਗਮਾ, ਉਹ ਭਗਮਾ ਖੜਾ।
ਭਗਵਾਂ।
ਚਿੱਟੇ ਵੀ ਹੈਗੇ ਆ, ਉਹ ਸਾਈਡਾਂ ਤੇ ਲੱਗੇ।
ਹੂੰ।
ਭਗਵਾ ਗੁਲਾਬ ਜਿਹੜਾ ਹੈ ਉਹ ਘੱਟੋ ਘੱਟ 20 ਦਿਨ ਹੋ ਗਿਆ ਫੁੱਲ ਖੜੇ,
ਅੱਛਾ,
ਅੱਛਾ ਜੀ, ਸੁੱਕਿਆ ਨਹੀਂ ਅਜੇ ਤੱਕ।
ਹਾਂਜੀ, ਇੱਕ ਹੋਰ ਗੁਲਾਬ ਤੁਹਾਨੂੰ ਵਾਸ਼ਨਾ ਲਵੋ।
ਥੱਲੇ ਚੜਿਆ ਨਹੀਂ।
ਕਿਹੜਾ ਕਿਹੜਾ ਬੂਟਾ ਹੈ?
ਗਲੇਡੇਨ
ਗਲੇਡੇਨ। ਠੀਕ ਹੈ, ਚਿੱਟੇ ਚਿੱਟੇ ਰੰਗ ਦਾ ਹੀ ਹੁੰਦਾ ਇਹ।
ਹਾਂ, ਇਹ ਵਾਸ਼ਨਾ ਲਵੋ,
ਚਿੱਟੇ ਫੁੱਲ ਮਹਿਕਦਾ ਵਾ, ਮਹਿਕ ਲੈ ਕੇ ਦੇਖ ਸਕਦੇ।
ਲਾਗੇ ਮਹਿਕ ਲੈ ਕੇ ਦੇਖੋ।
ਜੀ ਜੀ, ਚਲੋ ਮੈਂ ਲਾਓ ਕੋਲ।
ਲੈ ਅਮਨ ਭੈਣ, ਹੁਣ ਮੈਂ ਇੱਕ ਲੈ ਕੇ ਦੇਖਣਾ ਪਊਗਾ।
ਆਹ ਕਾਹਦੇ ਬੂਟੇ ਆ?
ਹਾਂ, ਫੇਰ ਹੀ ਪਤਾ ਲੱਗੂ।
ਇਹ ਬੋਗਣ ਮਿਲੀ ਆ। ਆ ਜਿੱਦਾਂ ਉਹ ਖਿੜਦਾ ਨਾ, ਇਹ ਵਾਹਵਾ ਗੁੱਛੇ ਖੜ ਜਾਣਾ, ਇਹਨੂੰ
ਅੱਛਾ, ਵੇਲ
ਗੇਟਾਂ ਤੇ ਆਪਾਂ ਲਾ ਸਕਦੇ ਆ।
ਡਿਜ਼ਾਈਨ ਬਣਾ ਸਕਦੇ ਆਪਾਂ, ਗੇਟ ਬਣਾ ਸਕਦੇ ਆ ਲਾ ਕੇ ਦੋ ਬੰਨੇ।
ਗੇਟਾਂ ਤੇ ਜਿਹੜੀ ਬਣਾਉਂਦੇ ਹੁੰਦੇ।
ਜੀ।
ਤੇ ਆਹ ਇੱਕ ਉਹ ਭਰਿਆ ਪਿਆ ਫਲਾਂ ਦਾ ਬੂਟਾ, ਉਹ ਕੀ ਆ? ਆਹ ਕਾਹਦਾ ਬੂਟਾ?
ਆੜੂ,
ਮੈਂ ਨਹੀਂ, ਮੈਨੂੰ ਨਹੀਂ।
ਨਹੀਂ ਨਹੀਂ,
ਆਹ ਮਹਿੰਦੀ ਆ, ਕੀ ਇਹ?
ਮਹਿੰਦੀ, ਮਹਿੰਦੀ ਜਿਹੜੀ ਘੋਲ ਘੋਲ ਕੇ ਮਾਈਆਂ ਲਾਉਂਦੀਆਂ ਹੁੰਦੀਆਂ।
ਇਹ ਮਹਿੰਦੀ ਆ। ਆਹ ਆੜੂ ਆ ਨਾ?
ਇਹ ਹੋਕੋ ਡੋਗਾ ਕਹਿੰਦੇ ਆ ਇਹਨੂੰ ਜ਼ਿਆਦਾ।
ਅੱਛਾ, ਇਹਦੇ ਉਹ ਗੁਲਦਸਤੇ ਬਣਦੇ ਹੁੰਦੇ ਨਾ?
ਹਾਂ, ਨਹੀਂ ਇਹ ਗੁਲਦਸਤੇ ਵਾਲੇ ਹੋਰ ਹੁੰਦੇ ਆ, ਇਹ ਉੱਦਾਂ ਹੀ ਫੁੱਲ ਹੀ ਲਾਉਂਦੇ ਇਕੱਲਾ। ਉਹ ਚੀਜ਼ ਹੋਰ ਹੁੰਦਾ ਹੁੰਦਾ, ਉਹ ਗੁੰਮਾ ਦੇ ਆ।
ਅੱਛਾ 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 ਅੱਛਾ, ਠੀਕ ਹੈ, ਠੀਕ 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 ਹੈ।
ਹਾਂ, ਬੰਦ ਹੁੰਦਾ ਉਹ।
ਆ ਗੇਂਦੇ ਦੇ ਫੁੱਲ ਵੀ ਬਹੁਤ ਆਪਣੇ ਕੋਲ।
ਗੇਂਦੇ ਵੀ ਲਾਏ ਆ ਇਹ।
ਜੀ।
ਜੇ ਕੋਈ ਗੁਰਦੁਆਰੇ ਤੇ ਜਾਂ ਮੰਦਿਰ ਤੇ ਲੈ ਜਾਂਦਾ ਅਗਲਾ, ਲੈ ਆਉਂਦੇ ਆ, ਪੁੱਛ ਕੇ ਲੈ ਜਾਂਦੇ।
ਹੂੰ।
ਆਪਾਂ ਕਦੇ ਕਿਸੇ ਨੂੰ ਰੋਕੇ ਹੀ ਨਹੀਂ, ਕਿਉਂਕਿ ਇੱਥੇ ਵੀ ਖਰਾਬ ਹੀ ਹੋਣਾ ਵਾ।
ਜੀ ਜੀ, ਗੁਰੂ ਲੈ ਜਾਣਾ।
ਆਹ ਵੀ ਪੁੱਛ ਕੇ ਕੋਈ ਲੈ ਜੂ ਤਾਂ ਲੈ ਜਵੇ, ਚੋਰੀ ਨਹੀਂ ਪੱਟਣ
ਬਿਲਕੁਲ
ਇੰਨੇ ਦਾ ਸਾਡਾ ਵੀ ਹਿੱਸਾ ਪੈ ਜਾਂਦਾ ਵਾ।
ਦਈਦਾ।
ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ,
ਠੀਕ ਹੈ ਜੀ,
ਜੀ, ਬਿਲਕੁਲ
ਹਾਂ,
ਇਹ ਆਪਣੀ ਆਪਣੀ ਸੋਚ ਹੀ ਹੁੰਦੀ ਆ।
ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਉਂਦੇ ਆ ਕਈ ਕਈ ਆ, ਲੈ ਜਾਓ, ਕੋਈ ਨਹੀਂ।
ਬਾਕੀ ਘਰਾਂ ਦੇ ਹਰ ਇੱਕ ਨੂੰ ਚਾਹੀਦਾ, ਲਾਉਣਾ ਚਾਹੀਦਾ, ਦੋ ਚਾਰ ਬੂਟੇ ਲਾਈ ਜਾਏ ਫੁੱਲਾਂ ਦੇ, ਵਧੀਆ।
ਮਹਿੰਦੀ ਦੇ ਬੂਟੇ ਹੋਰ ਵੀ ਤਿਆਰ ਕੀਤੇ ਆਪਾਂ?
ਹੈਗੇ ਆ
ਫੁੱਲਾਂ ਦੇ ਵਾ ਲਾਈ ਜਾਂਦੇ ਜੀ ਹਲੇ।
ਨਹੀਂ ਨਹੀਂ, ਮਹਿੰਦੀ ਦੇ।
ਉਧਰ ਹੈਗੇ ਮਹਿੰਦੀ ਦੇ।
ਮਹਿੰਦੀ।
ਮਹਿੰਦੀ ਤੇ ਬਹੁਤ ਹੈ, ਆਏ ਦਿਖਾਓ।
ਅੱਛਾ ਅੱਛਾ, ਮਹਿੰਦੀ ਦੇ ਬੂਟੇ ਵੀ ਹੈਗੇ ਆ।
ਆ ਜਾਓ, ਦੇਖ ਲਓ ਬੂਟੇ ਸਾਰੇ ਦੇਖੋ।